ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ, ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ ਮੇਰੇ ਪਿਤਾ ਪਰਮੇਸ਼ਰ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ।
ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਦੂਸਰਾ ਤਿਮੋਥਿਉਸ ਉਹਦੇ 4 ਨੰਬਰ ਅਧਿਆਇ ਦੀ 2 ਔਰ 3 ਨੰਬਰ ਆਇਤ ਨੂੰ। ਵਚਨ ਦਾ ਪ੍ਰਚਾਰ ਕਰ, ਵੇਲੇ ਕੁਵੇਲੇ ਵਿੱਚ ਤਿਆਰ ਰਹਿ, ਪੂਰੇ ਧੀਰਜ ਅਤੇ ਸਿੱਖਿਆ ਨਾਲ ਝਿੜਕ ਦੇ, ਤਾੜਨਾ ਅਤੇ ਹੁਕਮ ਕਰ, ਕਿਉਂ ਜੋ ਉਹ ਸਮਾਂ ਆਵੇਗਾ ਜਦੋਂ ਖਰੀ ਸਿੱਖਿਆ ਨੂੰ ਨਾ ਸਹਿਣਗੇ, ਪਰ ਕੰਨਾਂ ਦੀ ਖੁਜਲੀ ਦੇ ਕਾਰਨ ਆਪਣਿਆਂ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਬਹੁਤੇ ਗੁਰੂ ਲੱਭ ਲੈਣਗੇ। ਹਾਲੇਲੂਇਆ। ਅੱਜ ਦਾ ਇਹ ਵਚਨ ਵੀ ਕੁਝ ਸਵੇਰ ਦੇ ਵਚਨ ਦੇ ਨਾਲ ਹੀ ਰਿਲੇਟ ਕਰਦਾ, ਜਿੱਦਾਂ ਸਵੇਰ ਦੇ ਵਚਨ 'ਚ ਅਸੀਂ ਝੂਠੇ ਨਬੀਆਂ ਦੇ ਬਾਰੇ ਜਾਣਿਆ ਸੀ ਕਿ ਝੂਠੇ ਨਬੀਆਂ ਦੀ ਪਹਿਚਾਣ ਕਿੱਦਾਂ ਕਰੀਏ। ਤਾਂ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਮਨਾਂ 'ਚ ਇਹ ਖਿਆਲ ਆਇਆ ਹੋਵੇਗਾ ਕਿ ਇਹ ਦਾਨ ਦਸਵੰਧ ਦੇ ਪਿੱਛੇ ਤੇ ਨਬੀਆਂ ਦੇ ਪਿੱਛੇ ਬਹੁਤ ਪਈ ਰਹਿੰਦੀ ਆ, ਇਹ ਕਿਉਂ ਲੋਕਾਂ ਤੇ ਦੋਸ਼ ਲਗਾਉਂਦੀ ਆ। ਪਰ ਇਹ ਦੋਸ਼ ਲਗਾਉਣਾ ਨਹੀਂ ਹੈਗਾ, ਇਹਦਾ ਵਚਨ ਦੇ ਅਨੁਸਾਰ ਪੂਰਾ ਪੂਰਾ ਅਧਿਕਾਰ ਆ। ਵਚਨ ਕਹਿੰਦਾ ਵਚਨ ਦਾ ਪ੍ਰਚਾਰ ਕਰ। ਹੁਣ ਵਚਨ ਦਾ ਹੀ ਪ੍ਰਚਾਰ ਕੀਤਾ ਜਾ ਰਿਹਾ, ਚਾਹੇ ਵਚਨ ਦੇ ਵਿੱਚ ਝੂਠੇ ਨਬੀਆਂ ਬਾਰੇ ਲਿਖਿਆ ਹੋਵੇ ਜਾਂ ਵਚਨ ਦੇ ਵਿੱਚ ਦਾਨ ਦਸਵੰਧ ਬਾਰੇ ਲਿਖਿਆ ਹੋਵੇ, ਵਚਨ ਤੋਂ ਬਾਹਰ ਕੋਈ ਗੱਲ ਨਹੀਂ ਕਹੀ ਜਾਂਦੀ। ਜੋ ਵੀ ਕਿਹਾ ਜਾਂਦਾ ਵਚਨ ਦੇ ਅਨੁਸਾਰ ਹੀ ਕਿਹਾ ਜਾਂਦਾ। ਔਰ ਉਹ ਕਹਿੰਦਾ ਵੇਲੇ ਕੁਵੇਲੇ ਤਿਆਰ ਕਰ ਤੇ ਪੂਰੇ ਧੀਰਜ ਦੇ ਨਾਲ, ਪੂਰੇ ਸਬਰ ਦੇ ਨਾਲ, ਪੂਰੇ ਸੰਜਮ ਦੇ ਨਾਲ, ਪੂਰੇ ਵਚਨ ਦੇ ਅਨੁਸਾਰ ਸਿੱਖਿਆ ਦੇ, ਝਿੜਕ ਦੇ। ਝਿੜਕ ਦੇਣ ਦਾ ਅਧਿਕਾਰ ਪਰਮੇਸ਼ਰ ਨੇ ਦਿੱਤਾ ਜਿਨ੍ਹਾਂ ਕੋਲੇ ਵਚਨ ਆ। ਵਚਨ ਕਹਿੰਦਾ ਤੂੰ ਝਿੜਕ ਦੇ ਉਹਨਾਂ ਨੂੰ ਜਿਹੜੇ ਗਲਤ ਰਾਹ ਤੇ ਜਾਂਦੇ ਨੇ, ਕਿਉਂਕਿ ਤੈਨੂੰ ਮੈਂ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਲਈ ਚੁਣਿਆ, ਜਾਨਾਂ ਬਚਾਉਣ ਦੇ ਲਈ ਘੜਿਆ, ਜਾਨਾਂ ਬਚਾਉਣ ਦੇ ਲਈ ਮੈਂ ਤੈਨੂੰ ਰਚਿਆ ਆ। ਤੇ ਤੇਰਾ ਕੰਮ ਵੀ ਆਹੀ ਆ ਵੀ ਤੂੰ ਜਾਨਾਂ ਬਚਾ ਲਾ।
ਕਿਉਂਕਿ ਤੇਰਾ ਕੰਮ ਜਾਨਾਂ ਬਚਾਉਣ ਦਾ ਆ ਤੇ ਤੈਨੂੰ ਝਿੜਕਣ ਦਾ ਵੀ ਅਧਿਕਾਰ ਆ। ਜਿਹੜੇ ਗਲਤ ਰਾਹ ਜਾਂਦੇ ਤੂੰ ਉਹਨੂੰ ਝਿੜਕ ਦੇ, ਉਹਨਾਂ ਨੂੰ ਤਾੜ ਦੇ, ਉਹਨਾਂ ਨੂੰ ਰੋਕ ਦੇ ਅਤੇ ਉਹਨਾਂ ਨੂੰ ਹੁਕਮ ਕਰ ਕਿ ਜੋ ਵਚਨ 'ਚ ਲਿਖਿਆ ਉਹਦੇ ਅਨੁਸਾਰ ਕਰੋ। ਤੇ ਸਾਨੂੰ ਸਭ ਨੂੰ ਹੀ ਆਹੀ ਕੰਮ ਕਰਨਾ ਚਾਹੀਦਾ, ਵਚਨ ਦੇ ਅਨੁਸਾਰ ਪ੍ਰਚਾਰ ਕਰਨਾ ਚਾਹੀਦਾ, ਵਚਨ ਦੇ ਅਨੁਸਾਰ ਕੰਮ ਕਰਨੇ ਚਾਹੀਦੇ, ਪੂਰੇ ਧੀਰਜ ਦੇ ਨਾਲ ਵਚਨ ਦੀ ਖਰੀ ਸਿੱਖਿਆ ਦੇ ਅਨੁਸਾਰ ਸਿਖਾਉਣ, ਤਾੜਨ ਅਤੇ ਝਿੜਕਣ ਦੇ ਵਿੱਚ ਸਾਨੂੰ ਲੱਗੇ ਰਹਿਣਾ ਚਾਹੀਦਾ, ਕਿਉਂਕਿ ਆਹ ਪਰਮੇਸ਼ਰ ਦਾ ਹੁਕਮ ਆ। ਜਿੱਥੇ ਸਾਨੂੰ ਲੱਗਦਾ ਸਾਡਾ ਕੋਈ ਭੈਣ ਭਰਾ ਉਹ ਵਚਨ ਤੋਂ ਬਾਹਰ ਜਾ ਰਿਹਾ, ਉਹਦੀ ਸਿੱਖਿਆ ਦੇ ਅਨੁਸਾਰ ਨਹੀਂ ਚੱਲ ਰਿਹਾ, ਵਚਨ ਦੇ ਅਨੁਸਾਰ ਨਹੀਂ ਚੱਲ ਰਿਹਾ, ਤੇ ਸਾਨੂੰ ਸਭ ਨੂੰ ਚਾਹੀਦਾ ਵੀ ਅਸੀਂ ਉਹਨਾਂ ਨੂੰ ਵਚਨ ਦੀ ਖਰੀ ਸਿੱਖਿਆ ਦੇਈਏ, ਕਿਉਂਕਿ ਵਚਨ ਕਹਿੰਦਾ ਕਿਉਂਕਿ ਉਹ ਬਹੁਤ ਨੇੜੇ ਹੀ ਆ ਸਮਾਂ, ਉਹ ਸਮਾਂ ਜਲਦੀ ਆਵੇਗਾ ਜਦੋਂ ਲੋਕ ਖਰੀ ਸਿੱਖਿਆ ਨੂੰ ਸੁਣਨਾ ਪਸੰਦ ਨਹੀਂ ਕਰਨਗੇ। ਤੇ ਹਾਂ, ਬਿਲਕੁਲ ਅਜਿਹਾ ਹੋ ਵੀ ਰਿਹਾ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਖਰੀ ਸਿੱਖਿਆ ਨੂੰ ਸੁਣਨਾ ਪਸੰਦ ਨਹੀਂ ਹੈਗਾ। ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਨਬੀਆਂ ਬਾਰੇ ਗਲਤ ਕਿਉਂ ਕਿਹਾ ਜਾਂਦਾ, ਸਾਡੇ ਦਾਸ ਬਾਰੇ ਗਲਤ ਕਿਉਂ ਕਿਹਾ ਜਾਂਦਾ, ਵਚਨ ਗਲਤ ਕਹਿ ਰਿਹਾ ਜਾਂ ਕੋਈ ਇਨਸਾਨ ਕਿਸੇ ਨੂੰ ਕਹਿ ਨਹੀਂ ਰਿਹਾ। ਹੁਣ ਇਹ ਨਾ ਸੋਚੋ ਵੀ ਮੈਨੂੰ ਕਿਸੇ ਨੇ ਕਿਹਾ ਹੋਏਗਾ, ਮੈਂ ਇਸ ਲਈ ਵੀਡੀਓ ਬਣਾ ਰਹੀ ਹਾਂ, ਕਿਉਂਕਿ ਪਰਮੇਸ਼ਰ ਵੱਲੋਂ ਹੀ ਇਸ ਚੀਜ਼ ਦੀ ਥੋੜ੍ਹੀ ਜਿਹੀ ਕਾਮਨ ਸੈਂਸ ਤਾਂ ਹੈ ਨਾ ਆਪਣੇ ਸਭ ਦੇ ਵਿੱਚ ਹੀ, ਕਿ ਸਾਨੂੰ ਪਤਾ ਲੱਗਦਾ ਵੀ ਅਸੀਂ ਕੀ ਬਣਾਇਆ ਸੀ ਅਤੇ ਉਹਦੇ ਅਨੁਸਾਰ ਲੋਕਾਂ ਦੀ ਕੀ ਥਿੰਕਿੰਗ ਹੋਏਗੀ, ਮੈਂ ਕੀ ਬੋਲਿਆ ਸੀ ਜਾਂ ਉਹਦਾ ਵਿਸ਼ਾ ਕੀ ਸੀ ਅਤੇ ਉਹਦੇ ਬਾਰੇ ਲੋਕ ਕੀ ਸੋਚਦੇ ਆ। ਅਸੀਂ ਇਸ ਗੱਲ ਨੂੰ ਸਮਝ ਸਕਦੇ ਹਾਂ। ਸਾਨੂੰ ਪਰਮੇਸ਼ਰ ਨੇ ਇਸ ਗੱਲ ਦੀ ਬਿਲਕੁਲ ਖਰੀ ਸਮਝ ਦਿੱਤੀ ਆ ਕਿ ਅਸੀਂ ਸਮਝ ਸਕੀਏ ਕਿ ਕਿਹੜਾ ਬੰਦਾ ਸਾਡੀ ਕਿਸ ਗੱਲ 'ਤੇ ਕੀ ਰਿਐਕਟ ਕਰੇਗਾ, ਔਰ ਆਪਾਂ ਅਗਲੇ ਦੇ ਬੋਲਣ ਤੋਂ ਪਹਿਲਾਂ ਹੀ ਉਸ ਚੀਜ਼ ਨੂੰ ਸਮਝ ਕੇ ਅਤੇ ਉਹਦੇ ਅਨੁਸਾਰ ਪ੍ਰਾਰਥਨਾ ਵਚਨ ਬਣਾਉਣਾ ਸ਼ੁਰੂ ਕਰੀਏ, ਤਾਂ ਕਿ ਅਗਲੇ ਨੂੰ ਉਸ ਚੀਜ਼ ਦੀ ਠੋਕਰ ਨਾ ਲੱਗੇ। ਪਰਮੇਸ਼ਰ ਕਹਿੰਦਾ ਠੋਕਰ ਦਾ ਲੱਗਣਾ ਆਮ ਜਿਹੀ ਗੱਲ ਆ, ਹਰ ਇੱਕ ਇਨਸਾਨ ਨੂੰ ਠੋਕਰ ਲੱਗਦੀ ਆ, ਪਰ ਸ਼ਰਾਪਿਤ ਉਹ ਇਨਸਾਨ ਆ ਜਿਹਦੇ ਕਰਕੇ ਠੋਕਰ ਲੱਗਦੀ ਆ। ਇਸ ਲਈ ਆਪਾਂ ਕਿਸੇ ਦੀ ਵੀ ਠੋਕਰ ਦਾ ਕਾਰਨ ਨਹੀਂ ਬਣਨਾ, ਪਰ ਹਰ ਇੱਕ ਨੂੰ ਆਪਾਂ ਇਹ ਗੱਲ ਸਮਝਾਉਣੀ ਆ ਕਿ ਵਚਨ ਕੀ ਦੱਸਦਾ। ਭਈ ਵਚਨ ਕਹਿੰਦਾ ਤੂੰ ਸਿਖਾ ਦੇ, ਰੋਕ ਦੇ, ਤਾੜ ਦੇ, ਸਮਝਾ ਦੇ, ਉਹਨਾਂ ਨੂੰ ਹੁਕਮ ਦੇ ਦੇ। ਉਹ ਹੁਕਮ ਜਿਹੜੇ ਪਰਮੇਸ਼ਰ ਦੇ ਆ, ਉਹ ਹੁਕਮ ਜੋ ਵਚਨ ਤੁਹਾਨੂੰ ਦਿੰਦਾ, ਉਹ ਸਿੱਖਿਆ ਦੇ ਜਿਹੜਾ ਵਚਨ ਤੁਹਾਨੂੰ ਦੱਸਦਾ, ਔਰ ਵਚਨ ਦਾ ਪ੍ਰਚਾਰ ਕਰ ਤੇ ਵਚਨ ਤੋਂ ਬਾਹਰ ਕੋਈ ਗੱਲ ਨਾ ਕਰ। ਤਾਂ ਵਚਨ ਕਹਿੰਦਾ ਕਿਉਂਕਿ ਉਹ ਸਮਾਂ ਆਏਗਾ ਜਦੋਂ ਬਹੁਤ ਸਾਰੇ ਲੋਕ ਹੋਣਗੇ, ਉਹ ਖਰੀ ਸਿੱਖਿਆ ਨੂੰ ਸਹਿਣਗੇ ਨਹੀਂ, ਉਹਨਾਂ ਨੂੰ ਖਰੀ ਸਿੱਖਿਆ ਪਸੰਦ ਨਹੀਂ ਆਏਗੀ। ਹਾਂ, ਜੇ ਇਹ ਗੱਲ ਵਾਰ-ਵਾਰ ਕਹੀ ਜਾਂਦੀ, ਹਾਂ ਤੁਸੀਂ ਪਾਪੀ ਆ, ਤੁਸੀਂ ਗੁਨਾਹ ਕੀਤੇ ਆ, ਤੁਹਾਡੇ ਤੋਂ ਗਲਤੀਆਂ ਹੋਈਆਂ ਆ, ਤੁਸੀਂ ਗਲਤੀਆਂ ਕੀਤੀਆਂ ਸੀ ਜਿਹਦੇ ਕਰਕੇ ਤੁਹਾਡੇ 'ਤੇ ਪਾਪ ਆਇਆ, ਤਾਂ ਅਸੀਂ ਕਹਾਂਗੇ ਵੀ ਨਾ, ਅਸੀਂ ਨਹੀਂ ਆਹ ਗੱਲ ਸੁਣਨੀ। ਜੇ ਸਾਨੂੰ ਕਿਸੇ ਹੋਰ ਨੇ ਕਹਿ ਤਾ ਵੀ ਇਹਦੇ 'ਚ ਤੁਹਾਡੀ ਕੋਈ ਗਲਤੀ ਨਹੀਂ ਹੈਗੀ, ਆਹ ਤਾਂ ਸਾਰੇ ਕੰਮ ਸ਼ੈਤਾਨ ਦੇ ਆ, ਸ਼ੈਤਾਨ ਨੇ ਤੁਹਾਨੂੰ ਭੁਲਾਵੇ 'ਚ ਪਾ ਤਾ, ਸ਼ੈਤਾਨ ਕਰਕੇ ਹੋਇਆ, ਉੱਥੇ ਅਸੀਂ ਬੜੇ ਖੁਸ਼ ਹੋ ਜਾਵਾਂਗੇ ਵੀ ਹਾਂ, ਇਹ ਤੋਂ ਅਸੀਂ ਨਿਰਦੋਸ਼ ਨਿਕਲ ਗਏ ਹਾਂ, ਸਾਡੇ 'ਤੇ ਕੋਈ ਦੋਸ਼ ਨਹੀਂ ਆਇਆ, ਬਸ ਜੋ ਵੀ ਕੀਤਾ ਸੀ ਉਹ ਸ਼ੈਤਾਨ ਨੇ ਕੀਤਾ ਸੀ, ਅਸੀਂ ਖੁਸ਼ ਹਾਂ। ਜਿੱਥੇ ਤੁਹਾਨੂੰ ਕਿਹਾ ਜਾਂਦਾ ਪੈਸੇ ਦਾ ਲਾਲਚ ਨਾ ਕਰੋ, ਲੋਭ ਨਾ ਕਰੋ, ਉੱਥੇ ਤੁਸੀਂ ਜਾਣਾ ਬੰਦ ਕਰ ਦੋਗੇ। ਜਿੱਥੇ ਤੁਹਾਨੂੰ ਕਿਹਾ ਜਾਏਗਾ ਮਿਰਾਕਲ ਮਨੀਆਂ ਹੋਣਗੀਆਂ, ਤੁਹਾਡੇ ਖਾਤਿਆਂ 'ਚ ਇੰਨੇ ਸਾਰੇ ਪੈਸੇ ਆਉਣਗੇ, ਉੱਥੇ ਜਾਣਾ ਤੁਸੀਂ ਸ਼ੁਰੂ ਕਰ ਦੋਗੇ। ਜਿੱਥੇ ਤੁਹਾਨੂੰ ਕਿਹਾ ਜਾਏਗਾ ਦੁਆਵਾਂ ਕਰੋ, ਵਰਤ ਰੱਖੋ, ਜ਼ਿਆਦਾ ਪ੍ਰਾਰਥਨਾ ਕਰੋ, ਜ਼ਿਆਦਾ ਵਚਨ ਪੜ੍ਹੋ। ਉੱਥੇ ਜਾਣਾ ਅਸੀਂ ਪਸੰਦ ਨਹੀਂ ਕਰਾਂਗੇ ਜਿੱਥੇ ਭਵਿੱਖਬਾਣੀਆਂ ਹੋਣਗੀਆਂ ਵੀ ਅੱਜ ਮੇਰਾ ਨਾਂ ਲਿਆ ਜਾਵੇ, ਅੱਜ ਕੋਈ ਮੇਰਾ ਨਾਂ ਲੈ ਦੇਵੇ ਤੇ ਮੇਰੇ ਲਈ ਪ੍ਰਾਰਥਨਾ ਹੋ ਜੇ, ਅੱਜ ਕਿਤੇ ਪਾਸਟਰ ਮੈਨੂੰ ਆਵਾਜ਼ ਮਾਰ ਦੇ ਅੱਗੇ ਤੇ ਉਹ ਮੇਰੇ ਸਿਰ ਤੇ ਹੱਥ ਰੱਖ ਦੇ ਤੇ ਮੈਂ ਚੰਗਾ ਹੋ ਜਾਊਂਗਾ। ਜਿੱਥੇ ਅੰਧ ਵਿਸ਼ਵਾਸ ਹੋਏਗਾ, ਜਿੱਥੇ ਤੁਹਾਡੇ ਮਨ ਦੀਆਂ ਗੱਲਾਂ ਹੋਣਗੀਆਂ। ਕਹਿੰਦਾ ਪਰ ਉਹ ਆਪਣੇ ਕੰਨਾਂ ਦੀ ਖੁਜਲੀ ਦੇ ਕਾਰਨ ਆਪਣੇ ਵਿਸ਼ਿਆਂ ਦੇ ਅਨੁਸਾਰ ਆਪਣੇ ਲਈ ਗੁਰੂ ਲੱਭਣਗੇ। ਕਿ ਜੋ ਤੁਹਾਡੇ ਵਿਸ਼ੇ ਆ, ਜਿਹੜਾ ਬੰਦਾ ਉਹਨਾਂ ਵਿਸ਼ਿਆਂ ਦੇ ਅਨੁਸਾਰ ਤੁਹਾਡੇ ਲਈ ਦੁਆ ਕਰਦੇ, ਉਹਨੂੰ ਤੁਸੀਂ ਲੱਭ ਲਓਗੇ। ਹੁਣ ਬਹੁਤ ਸਾਰੀਆਂ ਚਰਚਾਂ 'ਚ ਮਿਰਾਕਲ ਮਨੀ ਦੇ ਪ੍ਰਚਾਰ ਕੀਤੇ ਜਾਂਦੇ, ਤਾਂ ਬੜੇ ਸਾਰੇ ਕਹਿਣਗੇ ਵੀ ਉੱਥੇ ਤਾਂ ਪੈਸੇ ਮਿਲਦੇ, ਚਰਚ 'ਚ ਮਿਰਾਕਲ ਮਨੀਆਂ ਹੁੰਦੀਆਂ, ਉੱਥੇ ਹੀ ਜਾਂਦੇ ਆ। ਕੋਈ ਕੋਈ ਇਹ ਸੋਚ ਕੇ ਨਹੀਂ ਜਾਏਗਾ ਉੱਥੇ ਵੀ ਵਚਨ ਦਾ ਪ੍ਰਚਾਰ ਕਿਵੇਂ ਦਾ ਹੋ ਰਿਹਾ ਆ, ਵਚਨ ਉੱਥੇ ਕੌਣ ਦੱਸ ਰਿਹਾ ਤੇ ਕਿੱਦਾਂ ਦੱਸ ਰਿਹਾ। ਉਹ ਕਹਿਣਗੇ ਨਹੀਂ, ਉੱਥੇ ਮਿਰਾਕਲ ਮਨੀਆਂ ਦੇ ਪ੍ਰਚਾਰ ਹੁੰਦੇ, ਮੈਂ ਤਾਂ ਉੱਥੇ ਹੀ ਜਾਵਾਂਗਾ, ਹੋ ਸਕਦਾ ਮੇਰੇ ਵੀ ਖਾਤੇ 'ਚ ਹੋ ਜਾਵੇ। ਜਾਂ ਜਿੱਥੇ ਕਹਿਣਗੇ ਉੱਥੇ ਜੀ ਪਾਸਟਰ ਨਾਂ ਲੈ ਕੇ ਆਵਾਜ਼ ਮਾਰ ਦਿੰਦਾ, ਪਤਾ ਨਹੀਂ ਕਿੱਦੇ ਕਿਹਦੀ ਵਾਰੀ ਆ ਜਾਏ, ਹੋ ਸਕਦਾ ਮੇਰੀ ਵੀ ਆ ਜਾਏ, ਮੈਂ ਜਾਂਦਾ ਆ। ਤਾਂ ਇਹ ਸਾਡੇ ਕੰਨਾਂ ਦੀ ਖੁਜਲੀ ਆ। ਸਾਨੂੰ ਆਹ ਆ ਵੀ ਜਿਹੜੀ ਚੀਜ਼ ਸਾਨੂੰ ਚਾਹੀਦੀ ਹੈ ਨਾ, ਬਸ ਪਾਸਟਰ ਉਹ ਕਹਿ ਦੇਵੇ, ਕਿਵੇਂ ਨਾ ਕਿਵੇਂ ਬੋਲ ਦੇਵੇ ਵੀ ਹਾਂ ਵੀ ਤੈਨੂੰ ਆਹ ਚੀਜ਼ ਚਾਹੀਦੀ ਸੀ, ਲੈ ਤੂੰ ਅੱਜ ਲੈ ਜਾ। ਹਾਂ ਭੈਣੇ ਤੂੰ ਆਈ ਹੈ, ਵੀਜ਼ਾ ਲੈਣਾ ਹੀ ਆ, ਲੈ ਵੀਜ਼ਾ ਲੈ ਲਾ, ਪਾਸਪੋਰਟ, ਐਮਬੈਸੀਆਂ ਸਭ ਕੁਛ ਚਰਚਾਂ 'ਚ ਹੀ ਖੁੱਲ੍ਹੇ ਹੋਏ ਨੇ। ਕੁਛ ਕੁਛ ਹੁੰਦੇ ਆ ਟੋਪਿਕ ਜਿਨ੍ਹਾਂ 'ਤੇ ਸਮ ਟਾਈਮ ਰੇਅਰਲੀ ਪ੍ਰੇਅਰ ਹੋ ਜਾਂਦੀ, ਪਰ ਹਰ ਰੋਜ਼ ਰੈਗੂਲਰਲੀ ਤਾਂ ਨਹੀਂ ਨਾ। ਤਾਂ ਵਚਨ ਤੁਹਾਨੂੰ ਦੱਸਦਾ, ਆਪਣੇ ਕੰਨਾਂ ਦੀ ਖੁਜਲੀ ਦੇ ਅਨੁਸਾਰ ਗੁਰੂ ਨਾ ਲੱਭਿਓ, ਜੋ ਤੁਹਾਨੂੰ ਚਾਹੀਦਾ ਉਹਦੇ ਅਨੁਸਾਰ ਗੁਰੂ ਨਾ ਲੱਭਿਓ, ਕਿਉਂਕਿ ਜੇ ਤੁਸੀਂ ਸਭ ਕੁਛ ਚੰਗਾ ਕਰਨ ਵਾਲੇ ਹੁੰਦੇ ਤਾਂ ਤੁਸੀਂ ਅਦਨ ਦੇ ਬਾਗ ਵਿੱਚੋਂ ਸਿੱਟੇ ਨਾ ਜਾਂਦੇ। ਜੇ ਤੁਹਾਡੀ ਸਮਝ ਐਡੀ ਸਟਰੋਂਗ ਹੁੰਦੀ, ਜੇ ਤੁਹਾਡਾ ਫੈਸਲਾ ਇੰਨਾ ਹੀ ਸਹੀ ਹੁੰਦਾ, ਤਾਂ ਤੁਸੀਂ ਅਦਨ ਦੇ ਬਾਗ ਵਿੱਚੋਂ ਸ਼ਰਾਪਿਤ ਕਰਕੇ ਸਿੱਟੇ ਨਾ ਜਾਂਦੇ। ਤੁਹਾਨੂੰ ਸਭ ਕੁਝ ਦੇਤਾ ਸੀ ਨਾ ਪਰਮੇਸ਼ਰ ਨੇ। ਅੱਜ ਅਸੀਂ ਕਹਿੰਦੇ ਪ੍ਰਭੂ ਸਾਨੂੰ ਦਿੰਦਾ ਕਿਉਂ ਨਹੀਂ, ਪ੍ਰਭੂ ਤੂੰ ਸਾਨੂੰ ਦਿੱਤਾ ਕਿਉਂ ਨਹੀਂ, ਪਰਮੇਸ਼ਰ ਤੂੰ ਲੈ ਦੇ ਕੇ ਸਾਤੋਂ ਖੋਹ ਲੈਂਦਾ ਆ। ਦੇ ਕੇ ਖੋਹਿਆ ਕਿਉਂ ਗਿਆ? ਕਿਉਂਕਿ ਤੁਸੀਂ ਪਾਪ ਕੀਤੇ, ਤੁਹਾਨੂੰ ਪਰਮੇਸ਼ਰ ਨੇ ਖੁੱਲ੍ਹੇ ਦਿਲ ਨਾਲ ਦਿੱਤਾ। ਹੁਣ ਅਸੀਂ ਕਹਿੰਦੇ ਅਸੀਂ ਪ੍ਰਭੂ ਨੂੰ ਵੇਖਣਾ ਚਾਹੁੰਦੇ ਹਾਂ। ਜਦੋਂ ਅਸੀਂ ਪ੍ਰਭੂ ਨੂੰ ਵੇਖਦੇ ਸੀ ਉਦੋਂ ਸਾਤੋਂ ਉੱਥੇ ਬਣਿਆ ਨਹੀਂ ਰਹਿ ਗਿਆ। ਜਦੋਂ ਹਰ ਸ਼ਾਮ ਆਉਂਦਾ ਸੀ, ਸਾਡੇ ਨਾਲ ਗੱਲਾਂ ਕਰਦਾ ਸੀ, ਜਦੋਂ ਉਹਨੇ ਸਾਨੂੰ ਸਾਰੇ ਫਲ ਫਰੂਟ, ਸਾਰੇ ਜਾਨਵਰ, ਸਾਰੇ ਪੰਛੀ, ਸੋਹਣਾ ਜਿਹਾ ਅਦਨ ਦਾ ਬਾਗ ਫ੍ਰੀ ਦੇ ਵਿੱਚ ਰਹਿਣ ਲਈ ਦਿੱਤਾ ਸੀ। ਉਹਨੇ ਨਹੀਂ ਕਿਹਾ ਵੀ ਮਿਹਨਤ ਮਜ਼ਦੂਰੀ ਕਰ, ਉਹਨੇ ਬਸ ਇਹ ਕਿਹਾ ਜੋ ਤੇਰਾ ਮਨ ਕਰਦਾ ਇੱਥੇ ਕਰ, ਐਸ਼ ਕਰ, ਤੈਨੂੰ ਖਾਣ ਪੀਣ ਨੂੰ ਮਿਲੀ ਜਾ ਰਿਹਾ। ਕੱਲੀ ਬਾਗ ਦੀ ਰਖਵਾਲੀ ਰੱਖਦੇ ਸੀ, ਜਾਨਵਰਾਂ ਦੀ ਰਖਵਾਲੀ ਰੱਖਦੇ ਸੀ, ਅਤੇ ਉਹਦੇ ਲਈ ਅੱਜ ਅਸੀਂ ਜੋਬ ਕਰਦੇ ਹਾਂ, 7-8 ਹਜ਼ਾਰ ਦੀ ਸਿਕਿਉਰਿਟੀ ਗਾਰਡ ਦੀ ਜੋਬ ਮਿਲਦੀ ਹੈ ਸਾਨੂੰ। ਤਾਂ ਉੱਥੇ ਸਾਨੂੰ ਸਵਰਗ ਮਿਲਿਆ ਸੀ, ਪਰਮੇਸ਼ਰ ਮਿਲਿਆ ਸੀ। ਹਰ ਸ਼ਾਮ ਸਾਡੇ ਨਾਲ ਗੱਲਬਾਤ, ਸਾਡੇ ਸਾਹਮਣੇ ਬਹਿ ਕੇ ਗੱਲ ਕਰਨ ਆਉਂਦਾ ਸੀ, ਜਿਹਨੂੰ ਦੇਖ ਕੇ, ਜਿਹਦੀ ਆਵਾਜ਼ ਸੁਣ ਕੇ ਆਦਮ ਹਵਾ ਛੁਪ ਗਏ ਸੀ, ਇਹਦਾ ਮਤਲਬ ਉਹਨੂੰ ਵੇਖਦੇ ਸੀਗੇ। ਤੇ ਜਦੋਂ ਪ੍ਰਭੂ ਨੇ ਸਾਨੂੰ ਸਾਰਾ ਕੁਛ ਦਿੱਤਾ ਸੀ, ਸਾਥੋਂ ਸਾਂਭਿਆ ਨਹੀਂ ਗਿਆ। ਹੁਣ ਅਸੀਂ ਕਹਿੰਦੇ ਪ੍ਰਭੂ ਤੂੰ ਦਿੰਦਾ ਕਿਉਂ ਨਹੀਂ? ਕਿਉਂਕਿ ਪ੍ਰਭੂ ਦਾ ਹੁਣ ਮਕਸਦ ਇਹ ਨਹੀਂ ਹੈਗਾ। ਪਹਿਲਾਂ ਹੀ ਉਹਨੇ ਸਭ ਕੁਛ ਤੁਹਾਨੂੰ ਦੇ ਦਿੱਤਾ ਸੀ ਕਿ ਤੁਹਾਨੂੰ ਮੰਗਣਾ ਨਾ ਪਵੇ, ਪਰ ਤੁਸੀਂ ਉਹ ਤੋਂ ਸ਼ਰਾਪ ਕਰਕੇ ਨਿਕਲ ਗਏ। ਹੁਣ ਪਰਮੇਸ਼ਰ ਕਹਿੰਦਾ ਤੁਸੀਂ ਪਾਪ ਕੀਤੇ। ਜਦੋਂ ਅਸੀਂ ਉਹ ਤੋਂ ਸ਼ਰਾਪਿਤ ਹੋ ਕੇ ਨਿਕਲ ਗਏ ਹਾਂ ਤੇ ਹੁਣ ਸਾਨੂੰ ਕੀ ਚਾਹੀਦਾ? ਉਹ ਸਾਰੀਆਂ ਚੀਜ਼ਾਂ ਚਾਹੀਦੀਆਂ, ਕਿਉਂਕਿ ਜਦੋਂ ਸਾਡੇ ਕੋਲ ਸੀ ਉਦੋਂ ਸਾਨੂੰ ਵੈਲਿਊ ਨਹੀਂ ਆਈ। ਅੱਜ ਸਾਡੇ ਤੋਂ ਦੂਰ ਆ ਤੇ ਸਾਨੂੰ ਇਹ ਲੱਗਦਾ ਪ੍ਰਭੂ ਦਿੰਦਾ ਕਿਉਂ ਨਹੀਂ।
ਪਰਮੇਸ਼ਰ ਨੇ ਸਭ ਕੁਝ ਦਿੱਤਾ ਸੀ। ਸਾਡੀ ਸੋਚ ਗਲਤ ਆ ਨਾ। ਇੱਥੇ ਵੀ ਅਸੀਂ ਵੀ ਆਪਣੇ ਕੰਨਾਂ ਦੀ ਖੁਜਲੀ ਪਸੰਦ ਕਰਦੇ ਹਾਂ ਵੀ ਜੋ ਸਾਨੂੰ ਪਸੰਦ ਆ ਬਸ ਉਹ ਹੋ ਜਾਵੇ। ਪਰ ਪਰਮੇਸ਼ਰ ਨੇ ਉਦੋਂ ਸਾਨੂੰ ਭਗਤੀ ਲਈ ਰੱਖਿਆ ਸੀਗਾ, ਭਗਤੀ ਕਰੋ, ਇੱਥੇ ਐਸ਼ ਕਰੋ। ਹੁਣ ਉਹਨੇ ਸਾਨੂੰ ਸਵਰਗ ਦੇ ਲਈ ਰੱਖਿਆ। ਉਦੋਂ ਉਹਨੇ ਸਾਨੂੰ ਸਵਰਗ ਦਿੱਤਾ ਸੀ, ਅਦਨ ਦਾ ਬਾਗ ਸਵਰਗ ਨਾਲੋਂ ਘੱਟ ਨਹੀਂ ਸੀ, ਉਹਨੇ ਸਾਨੂੰ ਸਵਰਗ ਦਿੱਤਾ ਸੀ। ਸਾਥੋਂ ਉੱਥੇ ਰਹਿ ਨਹੀਂ ਹੋਇਆ। ਹੁਣ ਅਸੀਂ ਇੱਥੇ ਆ ਕੇ ਕਹਿੰਦੇ ਵੀ ਸਾਨੂੰ ਸਵਰਗ ਨਹੀਂ ਚਾਹੀਦਾ, ਅਦਨ ਦੇ ਬਾਗ ਵਾਲਾ ਐਸ਼ੋ ਆਰਾਮ ਚਾਹੀਦਾ, ਤੇ ਫਿਰ ਇਹ ਤਾਂ ਹੋ ਨਹੀਂ ਸਕਦਾ। ਆਪਣੇ ਕੰਨਾਂ ਦੀ ਖੁਜਲੀ ਅਨੁਸਾਰ ਗੱਲ ਸੁਣਨੀ ਪਸੰਦ ਨਾ ਕਰੋ ਵੀ ਜਿਹੜੀ ਸਾਨੂੰ ਪਸੰਦ ਆ ਬਸ ਉਹੀ ਬੋਲੀ ਜਾਵੇ। ਜੋ ਵਚਨ ਦੀ ਸੱਚੀ ਚਾਲ ਆ, ਤੁਹਾਨੂੰ ਉਹ ਚੱਲਣੀ ਪਏਗੀ, ਭਾਵੇਂ ਉਹ ਤੁਹਾਨੂੰ ਪਸੰਦ ਆ ਭਾਵੇਂ ਨਹੀਂ ਪਸੰਦ, ਕਿਉਂਕਿ ਸਾਨੂੰ ਇੱਥੇ ਹੁਣ ਐਸ਼ੋ ਆਰਾਮ ਕਰਨ ਲਈ ਨਹੀਂ ਘੱਲਿਆ। ਅਸੀਂ ਇੱਥੇ ਜੇਲ੍ਹ ਵਿੱਚ ਇੱਕ ਤਰ੍ਹਾਂ ਦੇ ਅਸੀਂ ਕੱਢੇ ਗਏ ਹਾਂ, ਆਪਣੇ ਘਰ ਵਿੱਚੋਂ ਬੇਦਖਲ ਕਰਕੇ ਜੇਲ੍ਹ ਵਿੱਚ ਪਾਏ ਗਏ ਹਾਂ। ਇਸ ਜੇਲ੍ਹ 'ਚ ਅਸੀਂ ਸਜ਼ਾ ਭੁਗਤਣ ਆਏ ਹਾਂ ਅਤੇ ਸਾਨੂੰ ਚਾਹੀਦਾ ਵੀ ਇਸ ਸਜ਼ਾ ਨੂੰ ਛੇਤੀ ਛੇਤੀ ਖਤਮ ਕਰੀਏ ਅਤੇ ਅਸੀਂ ਚੰਗੇ ਆਗਿਆਕਾਰ ਬੰਦੇ ਬਣ ਜਾਈਏ, ਤਾਂ ਜੋ ਉਹ ਸਾਨੂੰ ਇਸ ਸਜ਼ਾ ਤੋਂ ਛੇਤੀ ਫਰੀ ਕਰਕੇ ਸਾਨੂੰ ਸਾਡੇ ਵਾਪਸ ਘਰ ਪਿਆਰੇ ਜੇ ਅਦਨ ਦੇ ਬਾਗ ਦੇ ਵਿੱਚ ਫਿਰ ਤੋਂ ਭੇਜ ਦੇਣ। ਹਾਲੇਲੂਇਆ। ਤਾਂ ਵਚਨ ਕਹਿੰਦਾ, ਸਿੱਖੋ, ਪ੍ਰਚਾਰ ਕਰੋ, ਧੀਰਜ ਰੱਖੋ, ਝਿੜਕ ਦਿਓ, ਤਾੜ ਦਿਓ, ਹੁਕਮ ਦਿਓ। ਸਮਾਂ ਆਏਗਾ ਜਿਹੜੇ ਖਰੀ ਸਿੱਖਿਆ ਸੁਣਨੀ ਪਸੰਦ ਨਾ ਕਰਨਗੇ, ਪਰ ਆਪਣੇ ਕੰਨਾਂ ਦੀ ਇਸ ਖੁਜਲੀ ਨੂੰ ਦੂਰ ਕਰੋ ਤਾਂ ਜੋ ਤੁਸੀਂ ਪਰਮੇਸ਼ਰ ਦੀ ਖਰੀ ਸਿੱਖਿਆ ਨੂੰ ਸੁਣੋ, ਸਹਿ ਲਓ ਅਤੇ ਉਹਦੇ ਅਨੁਸਾਰ ਹੀ ਚੱਲੋ। ਹਾਲੇਲੂਇਆ। ਨੈਕਸਟ ਵਚਨ ਚੋਂ ਦੇਖਾਂਗੇ ਦੂਸਰਾ ਤਿਮੋਥਿਉਸ ਉਹਦੇ 4 ਨੰਬਰ ਅਧਿਆਇ ਦੀ 4 ਔਰ 5 ਨੰਬਰ ਆਇਤ ਨੂੰ। ਅਤੇ ਸੱਚਾਈ ਤੋਂ ਕੰਨ ਨੂੰ ਫੇਰ ਕੇ ਖਿਆਲੀ ਕਹਾਣੀਆਂ ਦੇ ਵੱਲ ਮਨ ਲਗਾਉਣਗੇ, ਪਰ ਤੂੰ ਸਭਨਾਂ ਗੱਲਾਂ ਵਿੱਚ ਸੁਚੇਤ ਰਹੀਂ, ਦੁੱਖ ਝੱਲੀਂ, ਪ੍ਰਚਾਰਕ ਦਾ ਕੰਮ ਕਰੀਂ ਅਤੇ ਸੇਵਕਾਈ ਨੂੰ ਪੂਰਾ ਕਰੀਂ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਆਪਣੇ ਕੰਨਾਂ ਨੂੰ ਪਸੰਦ ਆਉਣ ਵਾਲੀਆਂ ਖਿਆਲੀ ਕਹਾਣੀਆਂ, ਜਿਹੜੀਆਂ ਪ੍ਰਭੂ ਵੱਲੋਂ ਨਹੀਂ ਹੋਣਗੀਆਂ, ਖਿਆਲੀ ਹੋਣਗੀਆਂ, ਕਹਿੰਦਾ ਉਹਨਾਂ ਖਿਆਲੀਆਂ ਨੂੰ ਸੁਣਨ ਦੇ ਵੱਲ ਮਨ ਲਾਉਣਗੇ। ਹੁਣ ਖਿਆਲੀ ਕਹਾਣੀਆਂ ਕੀ ਆ, ਆਪਾਂ ਦੇਖ ਹੀ ਲਈਆਂ ਵੀ ਕਿਤੇ ਸਾਡੇ 'ਤੇ ਸਿਰ ਹੱਥ ਰੱਖਿਆ ਜਾਵੇ, ਕਿਤੇ ਕੋਈ ਅੱਜ ਸਾਡਾ ਨਾਮ ਬੋਲ ਦੇ, ਅੱਜ ਪਾਸਟਰ ਮੈਨੂੰ ਅੱਗੇ ਬੁਲਾ ਲਵੇ, ਕਿਤੇ ਅੱਜ ਪਾਸਟਰ ਮੇਰੀ ਕਹਾਣੀ ਬਾਰੇ ਮੈਨੂੰ ਕੁਝ ਦੱਸੇ, ਕਿਤੇ ਅੱਜ ਪਾਸਟਰ ਮੇਰਾ ਨਾਂ ਲੈ ਕੇ ਬੋਲ ਦੇਵੇ। ਸਾਡੇ ਖਿਆਲੀ ਕਹਾਣੀਆਂ ਹੁੰਦੀਆਂ ਵੀ ਅਸੀਂ ਚਰਚ 'ਚ ਇਸੇ ਲਈ ਜਾਂਦੇ ਵੀ ਸਾਡਾ ਨਾਂ ਬੋਲਿਆ ਜਾਵੇ, ਅਸੀਂ ਚਰਚ 'ਚ ਇਸੇ ਲਈ ਜਾਂਦੇ ਵੀ ਕੋਈ ਆਵੇ ਅਤੇ ਸਾਡੇ ਸਿਰ 'ਤੇ ਹੱਥ ਰੱਖ ਦੇਵੇ। ਅਸੀਂ ਚਰਚ ਵਚਨ ਸੁਣਨ ਨਹੀਂ ਜਾਂਦੇ। ਵਚਨ ਕਹਿੰਦਾ ਸੁਚੇਤ ਹੋ ਜਾ ਅਤੇ ਦੁੱਖ ਝੱਲੀਂ। ਅੱਜ ਕੱਲ੍ਹ ਹਰ ਇੱਕ ਚਰਚ 'ਚ ਕਿਹਾ ਜਾਂਦਾ ਦੁੱਖਾਂ ਤੋਂ ਛੁਟਕਾਰੇ ਲਈ ਪ੍ਰਾਰਥਨਾ, ਪਰੇਸ਼ਾਨੀਆਂ ਤੋਂ ਛੁਟਕਾਰੇ ਲਈ ਪ੍ਰਾਰਥਨਾ, ਅਤੇ ਉਹ ਕਹਿੰਦੇ ਆ ਜੋ ਲੇ ਹੈਂਡ ਕਰਵਾ ਲਓ ਅਤੇ ਦੁੱਖ ਪਰੇਸ਼ਾਨੀਆਂ ਚਲੇ ਜਾਣਗੇ। ਇਹ ਟੋਪਿਕ ਜ਼ਰੂਰ ਬਣਾਵਾਂਗੇ, ਹੋ ਸਕਦਾ ਕੱਲ੍ਹ ਦੀ ਸਵੇਰ 'ਚ ਹੀ ਬਣਾਇਆ ਜਾਵੇ। ਇਹ ਵਚਨ ਥੋੜ੍ਹਾ ਲੱਭਣ 'ਚ ਸਮਾਂ ਲੱਗੇਗਾ, ਨਾ ਵੀ ਬਣ ਪਾਏ ਤਾਂ ਜ਼ਰੂਰ ਬਣਾਵਾਂਗੇ ਕੱਲ੍ਹ, ਨਾ ਬਣ ਪਾਏ ਤਾਂ, ਕਿ ਲੇ ਹੈਂਡ ਕਰਨ ਦੇ ਨਾਲ ਸਿਰਫ ਚੰਗਿਆਈ ਮਿਲਦੀ ਕਿ ਨਹੀਂ ਮਿਲਦੀ। ਤਾਂ ਵਚਨ ਕਹਿੰਦਾ ਇਹਨਾਂ ਗੱਲਾਂ ਤੋਂ ਸੁਚੇਤ ਰਹਿ, ਆਪਣੇ ਮਨਪਸੰਦ ਦੀਆਂ ਕਹਾਣੀਆਂ ਨੂੰ ਸੁਣਨਾ ਪਸੰਦ ਨਾ ਕਰ, ਜਿਹੜੀਆਂ ਤੈਨੂੰ ਪਸੰਦ ਆ ਉਹਨੂੰ ਸੁਣਨਾ ਪਸੰਦ ਨਾ ਕਰ। ਐਸ਼ੋ ਆਰਾਮ, ਆਸ਼ੀਸ਼ਾਂ, ਬਰਕਤਾਂ ਇਹ ਤੈਨੂੰ ਮਿਲ ਜਾਣਗੀਆਂ, ਪਰ ਫਿਲਹਾਲ ਤੂੰ ਦੁੱਖ ਝੱਲ, ਕਿਉਂਕਿ ਦੁੱਖ ਝੱਲਾਂਗੇ ਅਸੀਂ। ਅਸੀਂ ਇੱਕ ਮਾਂ ਬਾਪ ਆ ਨਾ, ਆਪਣੇ ਬੱਚੇ ਨੂੰ, ਉਹਨਾਂ ਕੋਲ ਹੁੰਦੇ ਪੈਸੇ, ਛੋਟਾ ਜਿਹਾ ਬੱਚਾ ਹੁੰਦਾ, ਉਹਨੂੰ ਕੀ ਚਾਹੀਦਾ ਹੁੰਦਾ? ਥੋੜ੍ਹੇ ਜਿਹੇ ਪੈਸੇ ਕਿ ਮੈਂ ਲੇਜ਼ ਲੈ ਆਵਾਂ, ਮੈਂ ਕੁਰਕੁਰੇ ਲੈ ਆਵਾਂ, ਮੈਂ ਟੋਫੀਆਂ ਲੈ ਆਵਾਂ। ਅਤੇ ਮਾਂ ਬਾਪ ਕੋਲੇ ਉਹ ਜਿੰਨੇ ਪੈਸੇ ਉਹਨੂੰ ਚਾਹੀਦੇ ਹੁੰਦੇ ਨੇ, ਉਹ ਤੋਂ 1000 ਗੁਣਾ ਵੱਧ ਪਏ ਹੁੰਦੇ, ਫਿਰ ਵੀ ਉਹ ਥੋੜ੍ਹੇ ਜਿਹੇ ਦਿੰਦੇ ਆ ਨਾ ਉਹਨੂੰ। ਅਤੇ ਬਾਅਦ 'ਚ ਉਹਨੂੰ ਕੀ ਕਹਿੰਦੇ? ਕੋਈ ਨਹੀਂ, ਸਬਰ ਕਰ, ਅੱਜ ਤੂੰ ਬਹੁਤ ਖਾ ਲਿਆ, ਹੁਣ ਨਹੀਂ ਮਿਲਦੇ, 2 ਦਿਨ ਨਹੀਂ ਮਿਲਣੇ, 3 ਦਿਨ ਨਹੀਂ ਮਿਲਣੇ। ਇੱਦਾਂ ਕਹਿ ਕੇ ਕੱਲ੍ਹ ਨੂੰ ਫਿਰ ਥੋੜ੍ਹੇ ਜਿਹੇ ਦੇ ਦਿੰਦੇ, ਪਰ ਸਾਰੇ ਨਹੀਂ ਨਾ ਦਿੰਦੇ। ਉਹ ਕਹਿੰਦਾ ਮੈਨੂੰ ਹੋਰ ਦੇ ਦਿਓ, ਮੈਨੂੰ ਵਾਧੂ ਸਾਰੇ ਦੇ ਦਿਓ, ਮੇਰੇ ਕੋਲ ਭਰਿਆ ਇੰਨਾ ਸਾਰਾ ਸਮਾਨ ਹੋਵੇ, ਪਰ ਫਿਰ ਵੀ ਅਸੀਂ ਉਹਨੂੰ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਕਿਉਂਕਿ ਸਾਨੂੰ ਪਤਾ ਵੀ ਜਦੋਂ ਅਸੀਂ ਇਹਨੂੰ ਸਾਰੇ ਕੁਛ ਦੇ ਤਾ, ਇਹਨੇ ਸਭ ਕੁਛ ਬਾਹਲਾ ਖਾ ਲੈਣਾ, ਇਹਦੀ ਸਿਹਤ ਖਰਾਬ ਹੋ ਜਾਣੀ ਅਤੇ ਉਸ ਤੋਂ ਬਾਅਦ ਇਹਨੂੰ ਪੈਸੇ ਦੀ ਆਦਤ ਪੈ ਜਾਣੀ ਆ, ਇਹ ਨੌਨਸੈਂਸ ਹੋ ਜਾਊਗਾ, ਇਹਨੂੰ ਪਰਮੇਸ਼ਰ ਆਪਣੇ ਮਾਂ ਬਾਪ ਦੀ ਕਦਰ ਨਹੀਂ ਰਹੇਗੀ, ਇਹਨੂੰ ਸਾਡੀ ਜ਼ਰੂਰਤ ਨਹੀਂ ਰਹੇਗੀ, ਸਾਡੇ ਨਾਲ ਪੈਸੇ ਤੱਕ ਮਤਲਬ ਰੱਖੇਗਾ। ਤਾਂ ਸੇਮ ਥਿੰਗ ਪਰਮੇਸ਼ਰ ਦੀ ਆ। ਦੇਖੋ, ਪਰ ਪਰਮੇਸ਼ਰ ਸਾਡੇ ਨਾਲੋਂ ਚੰਗਾ ਹੀ ਸੀ, ਉਹਨੇ ਸਾਨੂੰ ਸਾਰਾ ਕੁਛ ਦੇ ਹੀ ਦਿੱਤਾ ਸੀ ਅਦਨ ਦੇ ਬਾਗ ਦੇ ਵਿੱਚ, ਪਰ ਉਹਨੇ ਸਾਨੂੰ ਦੇ ਕੇ ਸਾਡੇ ਵਿੱਚ ਵੀ ਇਹ ਬੁੱਧ ਪਾਤੀ ਵੀ ਹਾਂ, ਸਾਰਿਆਂ ਨੂੰ ਇਕੱਠਾ ਨਹੀਂ ਦੇਣਾ ਚਾਹੀਦਾ, ਕਿਉਂਕਿ ਸਭ ਨੂੰ ਬੇਹਜ਼ਮੀ ਹੋ ਜਾਂਦੀ ਆ। ਸਾਨੂੰ ਵੀ ਹੋ ਗਈ ਸੀ ਨਾ, ਜਦੋਂ ਸਾਨੂੰ ਸਾਰਾ ਐਸ਼ੋ ਆਰਾਮ ਮਿਲ ਗਿਆ ਸੀਗਾ, ਸਾਨੂੰ ਵੀ ਬੇਹਜ਼ਮੀ ਹੋ ਗਈ ਸੀ ਅਤੇ ਅਸੀਂ ਉੱਥੇ ਰਹਿ ਨਹੀਂ ਪਾਏ ਜ਼ਿਆਦਾ ਸਮਾਂ। ਅਤੇ ਇਸੇ ਤਰ੍ਹਾਂ ਸਾਨੂੰ ਵੀ ਉਹ ਸਮਝ ਆ ਗਈ ਉਸ ਚੀਜ਼ ਤੋਂ, ਅਤੇ ਅਸੀਂ ਵੀ ਅੱਜ ਕੱਲ੍ਹ ਜੋ ਵੀ ਮਾਂ ਬਾਪ ਆ, ਉਹ ਇਹੀ ਕਹਿੰਦੇ ਆ ਵੀ ਨਹੀਂ ਨਹੀਂ, ਬੱਚਿਆਂ ਨੂੰ ਜ਼ਿਆਦਾ ਪੈਸੇ ਦਾ ਲਾਲਚ ਨਾ ਦਿਓ, ਜ਼ਿਆਦਾ ਖਾਣ ਪੀਣ ਦੀਆਂ ਚੀਜ਼ਾਂ ਦਾ ਲਾਲਚ ਨਾ ਦਿਓ, ਇਹ ਨੌਨਸੈਂਸ ਹੋ ਜਾਣਗੇ, ਇਹ ਭੁੱਖੜ ਹੋ ਜਾਣਗੇ, ਸਾਰਾ ਦਿਨ ਖਾਂਦੇ ਹੀ ਰਹਿਣਗੇ, ਖਰਚੀਲੇ ਹੋ ਜਾਣਗੇ, ਇਹਨਾਂ ਨੂੰ ਵੈਲਿਊ ਨਹੀਂ ਰਹੇਗੀ ਪੈਸੇ ਦੀ। ਅਤੇ ਜਦੋਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਤਾਂ ਕੀ ਸਾਡਾ ਬਾਪ ਨਹੀਂ ਸਮਝਦਾ? ਉਹਨੂੰ ਤਾਂ ਹੱਥ ਲੱਗੇ ਹੋਏ ਆ ਵੈਸੇ, ਉਹਨੇ ਤਾਂ ਵੇਖ ਲਿਆ ਸਾਨੂੰ ਸਾਰਾ ਕੁਝ ਦੇ ਕੇ ਵੀ ਵਾਕਈ ਅਸੀਂ ਨੌਨਸੈਂਸ ਹੋ ਗਏ ਸੀ, ਵਾਕਈ ਉਹਦੀ ਮਰਜ਼ੀ ਤੋਂ ਬਾਹਰ ਚਲੇ ਗਏ ਸੀ, ਵਾਕਈ ਸਾਨੂੰ ਆਸ਼ੀਸ਼ਾਂ ਬਰਕਤਾਂ ਤੱਕ ਹੀ ਮਤਲਬ ਰਹਿ ਗਿਆ। ਅਤੇ ਉਹੀ ਚੀਜ਼ ਹੋਣੀ ਆ, ਜੇ ਸਾਨੂੰ ਥੋੜ੍ਹੇ ਜਿਹੇ ਦੁੱਖ ਝੱਲਣੇ ਪੈਂਦੇ, ਉਹਦਾ ਮਤਲਬ ਪਰਮੇਸ਼ਰ ਸਾਨੂੰ ਪੱਕਿਆਂ ਕਰਦਾ ਆ ਵੀ ਇਹਨੂੰ ਬਹੁਤੇ ਧਨ ਦਾ ਲਾਲਚ, ਬਹੁਤੀਆਂ ਆਸ਼ੀਸ਼ਾਂ ਦਾ ਲਾਲਚ ਮੇਰੇ ਤੋਂ ਦੂਰ ਹੀ ਨਾ ਕਰ ਦੇਵੇ। ਕਹਿੰਦਾ ਬਹੁਤੀਆਂ ਆਸ਼ੀਸ਼ਾਂ ਦੇ ਲੈ ਕੇ ਕਿਤੇ ਅਜਿਹਾ ਨਾ ਹੋਵੇ ਤੂੰ ਯਹੋਵਾ ਆਪਣੇ ਪਰਮੇਸ਼ਰ ਨੂੰ ਭੁੱਲ ਜਾਵੇਂ, ਤੂੰ ਆਪਣੇ ਪੈਸੇ ਦੇ ਬਹੁਤਾਇਤ ਦੇ ਨਾਲ ਤੂੰ ਫੁੱਲ ਜਾਵੇਂ ਅਤੇ ਤੂੰ ਮੇਰੇ ਨਾਮ ਤੋਂ ਠੋਕਰ ਖਾਵੇਂ। ਕਹਿੰਦਾ ਤੂੰ ਮੇਰੇ ਨਾਮ ਤੋਂ ਤੂੰ ਕੀ ਕਰੇ, ਇਨਕਾਰ ਕਰ ਦੇਵੇਂ ਵੀ ਆਹ ਜੋ ਕੀਤਾ ਮੈਂ ਕੀਤਾ, ਮੈਨੂੰ ਪ੍ਰਭੂ ਨੇ ਨਹੀਂ ਦਿੱਤਾ। ਇਸ ਕਰਕੇ ਕਹਿੰਦਾ ਦੁੱਖ ਵੀ ਝੱਲ ਥੋੜ੍ਹੇ ਜਿਹੇ, ਕਿਉਂਕਿ ਇਹ ਵੀ ਤੇਰੇ ਲਈ ਇਮਤਿਹਾਨ ਆ, ਸਬਰ ਆ ਤੇਰਾ, ਤੈਨੂੰ ਪੱਕਿਆਂ ਕਰਨ ਦੇ ਲਈ, ਇੱਕ ਸਮਝਦਾਰ, ਇੱਕ ਕਰੂਰ ਨਹੀਂ ਪਰ ਧਰਮੀ ਇਨਸਾਨ ਬਣਾਉਣ ਦੇ ਲਈ ਤਿਆਰ ਕਰਾਂ ਮੈਂ ਤੈਨੂੰ। ਔਰ ਕਹਿੰਦਾ ਪ੍ਰਚਾਰ ਦਾ ਕੰਮ ਕਰ। ਇਹ ਕੰਮ ਕਿਸੇ ਇੱਕ ਦਾ ਨਹੀਂ, ਸਭ ਦਾ ਆ। ਪਰਮੇਸ਼ਰ ਦੇ ਨਾਮ ਦਾ ਪ੍ਰਚਾਰ ਕਰਨਾ ਸਭ ਦਾ ਆ। ਜ਼ਰੂਰੀ ਨਹੀਂ ਵੀ ਅਸੀਂ ਘਰ ਘਰ ਜਾਣਾ, ਦਰਵਾਜ਼ੇ ਖਟਖਟਾਉਣੇ ਆ ਤਾਂ ਲੋਕਾਂ ਨੂੰ ਕਹਿਣਾ ਵੀ ਆ ਜਾਓ ਵੀ ਆ ਜਾਓ। ਅਸੀਂ ਕਿਸੇ ਨੂੰ ਸੱਦਣਾ ਨਹੀਂ ਆ, ਅਸੀਂ ਸਿਰਫ ਦੱਸਣਾ ਆ। ਔਰ ਜਾ ਜਾ ਕੇ ਘਰ ਨਹੀਂ ਦੱਸਣਾ। ਬਹੁਤ ਸਾਰੇ ਸੋਸ਼ਲ ਮੀਡੀਆ ਦੇ ਤਰੀਕੇ ਆ। ਦੇਖੋ, ਇੱਕ ਬਹੁਤ ਦੇਸੀ ਜਿਹਾ ਪਿੰਡ ਆ ਸਾਡੇ ਪਿੰਡ 'ਚ, ਕੋਈ ਮਾਰਕੀਟ ਨਹੀਂ, ਕੋਈ ਸਵੀਟ ਸ਼ਾਪ ਨਹੀਂ, ਕੋਈ ਫਾਸਟ ਫੂਡ ਸ਼ਾਪ ਨਹੀਂ।
ਕਰਿਆਨੇ ਦੀ ਸ਼ੋਪ ਆ, ਕੋਈ ਕੱਪੜੇ ਦੀ ਸ਼ੋਪ ਨਹੀਂ, ਕੱਖ ਵੀ ਨਹੀਂ ਹੈਗਾ। ਇੰਨਾ ਗੰਦਾ ਪਿੰਡ ਆ ਸਾਡਾ। ਅਤੇ ਇਸ ਪਿੰਡ ਵਿੱਚ ਬਹਿ ਕੇ ਅੱਜ ਪ੍ਰਭੂ ਦਾ ਪ੍ਰਚਾਰ America, Canada, Australia, Spain, Italy, France ਤੋਂ ਫੋਨ ਆਉਂਦੇ ਆ, ਪੁਰਤਗਾਲ ਤੋਂ, ਦੁਬਈ, ਮਲੇਸ਼ੀਆ ਔਰ ਕੈਨੇਡਾ ਤੋਂ, ਅਮੈਰੀਕਾ ਤੋਂ ਵੀ ਆਉਂਦੇ ਆ ਫੋਨ, ਬੜੀ ਬੜੀ ਦੂਰ ਦੂਰ ਜਗ੍ਹਾ ਤੋਂ ਫੋਨ ਆਉਂਦੇ ਆ। ਦੇਖੋ, ਇੱਕ ਨਿੱਕੇ ਜਿਹੇ ਪਿੰਡ 'ਚ ਬੈਠ ਕੇ ਆਪਾਂ ਕਿੰਨੀ ਦੂਰ ਤੱਕ, ਪੂਰੇ ਪੰਜਾਬ ਦੇ ਜਲੰਧਰ, ਹੁਸ਼ਿਆਰਪੁਰ, ਗੁਰਦਾਸਪੁਰ, ਫਤਿਹਗੜ੍ਹ ਔਰ ਕਈਆਂ ਪਿੰਡਾਂ ਦਾ, ਸ਼ਹਿਰਾਂ ਦਾ ਤਾਂ ਮੈਨੂੰ ਮਾਨਸਾ ਸ਼ਾਇਦ ਦਾ ਨਾਮ ਵੀ ਨਹੀਂ ਯਾਦ ਰਹਿੰਦੇ, ਜਿੱਥੋਂ ਜਿੱਥੋਂ ਫੋਨ ਕਾਲ ਆਉਂਦੇ ਆ। ਇਹ ਤਾਂ ਇਹ ਗੱਲਾਂ ਅਸੀਂ ਕਹੀਏ ਵੀ ਨਾ ਵੀ ਅਸੀਂ ਕਾਹਤੋਂ ਘਰ ਘਰ ਜਾ ਕੇ ਦਰਵਾਜ਼ਾ ਖੜਕਾਈਏ, ਕਿਉਂ ਪ੍ਰਚਾਰ ਕਰੀਏ, ਅਗਲਾ ਸਾਨੂੰ ਡਾਂਟੂਗਾ। ਅਤੇ ਆਹ ਤਾਂ ਤੁਹਾਨੂੰ ਕਿਹਾ ਹੀ ਨਹੀਂ ਗਿਆ, ਤੁਹਾਨੂੰ ਪ੍ਰਚਾਰ ਕਰਨ ਲਈ ਕਿਹਾ। ਪ੍ਰਚਾਰ ਕਰਨ ਦੇ ਬਹੁਤ ਸਾਰੇ ਤਰੀਕੇ ਆ। ਸਾਡੇ ਪਿੰਡ ਨੂੰ ਬੱਸ ਵੀ ਨਹੀਂ ਕੋਈ ਆਉਂਦੀ, ਤਾਂ ਵੀ ਪ੍ਰਚਾਰ ਅਮੈਰੀਕਾ, ਕੈਨੇਡਾ ਤੱਕ ਪਹੁੰਚ ਗਿਆ ਬਿਨਾਂ ਟਿਕਟ, ਬਿਨਾਂ ਵੀਜ਼ੇ ਦੇ। ਦਿਮਾਗ ਅੱਜ ਕੱਲ੍ਹ ਸਮਾਰਟ ਤਰੀਕਾ ਆ ਡਿਜੀਟਲ ਲਾਈਫ ਦੇ ਵਿੱਚ, ਸੋਸ਼ਲ ਲਾਈਫ ਦੇ ਵਿੱਚ ਵੀ। ਅਸੀਂ ਸੋਸ਼ਲ ਮੀਡੀਆ ਦੀ ਲਾਈਫ ਆ, ਡਿਜੀਟਲ ਲਾਈਫ ਆ, ਇੰਨੇ ਸਾਰੇ ਐਡਵਾਂਸ ਫੀਚਰਸ ਆ, ਇੰਸਟਾ ਆ, ਫੇਸਬੁੱਕ ਆ, YouTube ਆ, ਬਹੁਤ ਸਾਰੀਆਂ ਸਾਈਟ ਆ ਜਿਨ੍ਹਾਂ ਦੇ ਦੁਆਰਾ ਅਸੀਂ ਘਰੇ ਬਹਿ ਕੇ ਪ੍ਰਭੂ ਦੇ ਪ੍ਰਚਾਰ ਨੂੰ ਫੈਲਾ ਸਕਦੇ ਹਾਂ। ਈਵਨ ਕਿ ਗੂਗਲ 'ਤੇ ਵੀ ਅਸੀਂ ਆਪਣੀ ID ਬਣਾ ਸਕਦੇ ਹਾਂ। ਲੋਕ ਸਾਨੂੰ ਉਹਦੇ ਵਿੱਚ ਮੈਸੇਜ ਕਰਨਗੇ, ਫਿਰ ਅਸੀਂ ਉਹਦੀ ਫੀਡ ਕਰ ਸਕਦੇ ਹਾਂ ਵੀ ਹਾਂ, ਇਹਦਾ ਕੀ ਮਤਲਬ ਆ। ਤਾਂ ਬਹੁਤ ਐਡਵਾਂਸ ਟੈਕਨੋਲੋਜੀ ਆ। ਆਹ ਘਰ ਘਰ ਜਾ ਕੇ ਦਰਵਾਜ਼ਾ ਖਟਖਟਾਉਣ ਵਾਲੇ ਜਿਹੜੇ ਤਰੀਕੇ ਤਾਂ ਬੜੇ ਬੈਕਵਰਡ ਹੋ ਗਏ। ਜੇ ਕੋਈ ਕਰ ਸਕਦਾ, ਵੈਲ ਐਂਡ ਗੁੱਡ ਆ, ਕਰੋ, ਬੈਸਟ ਆ, ਤਰੀਕਾ ਮਾੜਾ ਨਹੀਂ ਹੈਗਾ, ਪਰ ਜਿਹਨੂੰ ਜੋ ਤਰੀਕਾ ਲੱਗਦਾ ਉਹ ਕਰੋ। ਬਹੁਤ ਸਾਰੇ ਆ ਜੋ ਜਾਂਦੇ ਆ, ਜਿਨ੍ਹਾਂ 'ਚ ਹਿੰਮਤ ਆ ਉਹ ਜਾਂਦੇ ਆ। ਜਿਹੜੇ ਮੇਰੇ ਵਰਗੇ ਡਰਪੋਕ ਆ, ਆਪਣੇ ਘਰ ਦੇ ਖੁੰਝੇ ਵਿੱਚ ਇੱਕ 'ਚ ਬਹਿ ਕੇ ਦਰਵਾਜ਼ਾ ਲਗਾ ਕੇ ਘਰੇ ਹੀ ਬਹਿ ਕੇ ਕਰ ਲੈਂਦੇ ਆ। ਤਾਂ ਦੇਖੋ, ਗੱਲ ਮਕਸਦ ਪਰਮੇਸ਼ਰ ਦਾ ਮੈਸੇਜ ਪਹੁੰਚਾਉਣ ਦੀ ਆ, ਕਿੱਦਾਂ ਪਹੁੰਚਾਉਣਾ ਉਹ ਸਾਡੇ 'ਤੇ ਡਿਪੈਂਡ ਆ। ਅਸੀਂ ਆਪਣੀ ਸਮਝ ਵਰਤਣੀ ਆ ਨਾ, ਕਾਪੀ ਥੋੜ੍ਹੀ ਕਰਨਾ ਕਿਸੇ ਨੂੰ। ਅਗਰ ਕਰ ਵੀ ਲਵਾਂਗੇ ਤਾਂ ਕੋਈ ਪ੍ਰੋਬਲਮ ਨਹੀਂ, ਅਸੀਂ ਕੋਈ ਚੰਗਾ ਕੰਮ ਹੀ ਕਰਾਂਗੇ। ਅਸੀਂ ਜੋ ਵੀ ਕਰਦੇ ਹਾਂ, ਬਾਈਬਲ ਆ, ਬਾਈਬਲ ਨੂੰ ਪੜ੍ਹ ਕੇ ਅਸੀਂ ਸਭ ਕੁਝ ਕਾਪੀ ਕਰਦੇ ਹਾਂ ਅਤੇ ਕਾਪੀ ਕਰਨ ਦੇ ਨਾਲ ਸਾਨੂੰ ਸਵਰਗ ਮਿਲ ਜਾਏਗਾ। ਅਤੇ ਇਸ ਲਈ ਕਾਪੀ ਕਰਨਾ ਵੀ ਕੁਛ ਬੁਰਾ ਨਹੀਂ ਹੈਗਾ, ਪਰ ਉਹ ਕਰਿਓ ਜੋ ਤੁਸੀਂ ਕਰ ਸਕਦੇ ਆ। ਪ੍ਰਚਾਰ ਪ੍ਰਭੂ ਦਾ ਜ਼ਰੂਰ ਕਰਨਾ। ਕਹਿੰਦਾ ਤੂੰ ਆਪਣੀ ਸੇਵਕਾਈ ਨੂੰ ਪੂਰਾ ਕਰ। ਹਰ ਇੱਕ ਨੂੰ ਬੋਲਿਆ ਕਿ ਸੇਵਕਾਈ ਨੂੰ ਪੂਰਾ ਕਰੋ। ਸਾਡੀ ਸਭ ਦੀ ਕੋਈ ਨਾ ਕੋਈ ਡਿਊਟੀ ਆ, ਸਾਨੂੰ ਸਭ ਨੂੰ ਕਿਸੇ ਨਾ ਕਿਸੇ ਮਕਸਦ ਲਈ ਬਣਾਇਆ। ਪਰਮੇਸ਼ਰ ਦੱਸਦਾ, ਮੈਂ ਤੈਨੂੰ ਤੇਰੀ ਮਾਂ ਦੇ ਗਰਭ ਵਿੱਚ ਪੈਣ ਤੋਂ ਵੀ ਪਹਿਲਾਂ ਚੁਣਿਆ। That means ਉਹਨੇ ਸਾਨੂੰ ਕਿਸੇ ਬਹੁਤ ਸੋਹਣੇ ਕੰਮ ਲਈ ਚੁਣਿਆ, ਬਹੁਤ ਵਧੀਆ ਡਿਊਟੀ ਸਾਡੇ ਲਈ ਉਹਨੇ ਰੱਖੀ ਆ ਅਤੇ ਅਸੀਂ ਉਸ ਡਿਊਟੀ ਨੂੰ ਪੂਰਾ ਕਰਨਾ, ਉਸ ਕੰਮ ਨੂੰ ਪੂਰਾ ਕਰਨਾ ਆ। ਅਸੀਂ ਆਪਣੇ ਮਨ ਦੀ ਖੁਜਲੀ ਵਾਲੀਆਂ, ਆਪਣੇ ਮਨਪਸੰਦ ਦੀਆਂ ਕਹਾਣੀਆਂ ਸੁਣਨ ਦੇ ਲਈ ਨਹੀਂ ਜਾਣਾ, ਅਸੀਂ ਵਚਨ ਨੂੰ ਸੁਣਨ ਦੇ ਲਈ ਜਾਣਾ। ਵਚਨ ਭਾਵੇਂ ਸਾਨੂੰ ਡਾਂਟੇ, ਭਾਵੇਂ ਸਾਨੂੰ ਝਿੜਕੇ, ਭਾਵੇਂ ਸਾਨੂੰ ਤਾੜੇ, ਭਾਵੇਂ ਸਾਨੂੰ ਰੋਕੇ, ਜੋ ਵਚਨ ਸਾਨੂੰ ਕਵੇ ਉਹ ਅਸੀਂ ਕਰਨਾ ਆ। ਕੋਈ ਕਿਸੇ ਇਨਸਾਨ ਦਾ ਪਿੱਛਾ ਨਹੀਂ ਕਰਨਾ, ਕਿਉਂਕਿ ਕੋਈ ਇਨਸਾਨ ਐਸਾ ਨਹੀਂ ਹੈਗਾ ਜਿਹੜਾ ਸਾਨੂੰ ਸਹੀ ਰਾਹ ਦਿਖਾਵੇ, ਪਰ ਵਚਨ ਸਾਨੂੰ ਸਹੀ ਰਾਹ ਦਿਖਾਵੇਗਾ। ਅਗਰ ਕੋਈ ਭੈਣ ਭਰਾ ਤੁਹਾਨੂੰ ਵਚਨ ਦੱਸ ਵੀ ਰਿਹਾ ਆ ਨਾ, ਉਹਦੀ ਪਹਿਲਾਂ ਸੁਣ ਲਓ ਕੀ ਕਹਿੰਦਾ, ਉਸ ਤੋਂ ਬਾਅਦ ਵਚਨ ਤੁਸੀਂ ਖੋਲ੍ਹੋ, ਉਸ ਨੂੰ ਖੁਦ ਸਮਝ ਕੇ ਦੇਖੋ ਵੀ ਕੀ ਮੈਨੂੰ ਵੀ ਇਹੀ ਸਮਝ ਆਉਂਦੀ ਹੈ ਜਾਂ ਮੇਰੀ ਨਿਗਾਹ 'ਚ ਇਹ ਵਚਨ ਕੁਛ ਹੋਰ ਕਹਿੰਦਾ। ਅਤੇ ਜੋ ਤੁਹਾਨੂੰ ਤੁਹਾਡੀ ਨਿਗਾਹ 'ਚ ਇਹ ਵਚਨ ਕਹਿੰਦਾ ਉਸੇ ਅਨੁਸਾਰ ਚੱਲੋ, ਕਿਉਂਕਿ ਤੁਹਾਨੂੰ ਵੀ ਪਰਮੇਸ਼ਰ ਨੇ ਉਹੀ ਸਮਝ, ਬੁੱਧ, ਗਿਆਨ ਦਿੱਤਾ ਹੈ।
ਬਸ ਉਹ ਗੱਲ ਵੱਖਰੀ ਵੀ ਅਸੀਂ ਥੋੜ੍ਹੇ ਆਲਸੀ ਹਾਂ ਵੀ ਕੋਈ ਸਾਨੂੰ ਦੱਸ ਦੇਵੇ ਤੇ ਅਸੀਂ ਸੁਣ ਲਈਏ। ਤਾਂ ਇਹ ਵੀ ਕੋਈ ਖਾਸ ਵੱਡੀ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਅਗਰ ਅਸੀਂ ਕਹੀਏ ਵੀ ਮੈਂ ਹੀ ਸੁਣਾਈ ਜਾਵਾਂ ਤਾਂ ਫਿਰ ਜਿਹੜੇ ਸੁਣਾਉਂਦੇ ਆ ਉਹਨਾਂ ਨੂੰ ਕੌਣ ਸੁਣੇਗਾ? ਸੁਣੋ ਵੀ, ਸਮਝੋ ਵੀ, ਪਰਖੋ ਵੀ, ਜਾਂਚੋ ਵੀ, ਗਲਤ ਆ ਤਾਂ ਡਾਂਟੋ ਵੀ, ਸਹੀ ਆ ਤਾਂ ਆਪ ਐਪਰੀਸ਼ੀਏਟ ਵੀ ਕਰੋ ਵੀ ਬਹੁਤ ਵਧੀਆ, ਤੁਸੀਂ ਸਹੀ ਕਰ ਰਹੇ ਹੋ। ਜੇ ਨਹੀਂ ਕਰ ਰਹੇ ਤਾਂ ਵੀ ਦੱਸੋ ਵੀ ਸਿਸਟਰ, ਬ੍ਰਦਰ, ਤੁਹਾਡੀ ਇੱਥੇ ਗਲਤੀ ਆ, ਆਹ ਨਹੀਂ ਸੀ ਹੋਣਾ ਚਾਹੀਦਾ। ਤਾਂ ਜਿਹੜੇ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਚੱਲਦੇ ਉਹ ਬੁਰਾ ਨਹੀਂ ਮੰਨਣਗੇ, ਉਹ ਤੁਹਾਡਾ ਧੰਨਵਾਦ ਹੀ ਕਰਨਗੇ ਵੀ ਸ਼ੁਕਰ ਹੈ ਤੁਸੀਂ ਵੀ ਮੈਨੂੰ ਦੱਸਤਾ, ਹੋ ਸਕਦਾ ਮੇਰੇ ਤੋਂ ਇਹ ਗਲਤੀ ਹੋਈ ਹੋਵੇ। ਅਗਰ ਉਹ ਗਲਤੀ ਉਹ ਤੋਂ ਨਾ ਹੋਈ ਹੋਵੇ, ਹੋ ਸਕਦਾ ਤੁਹਾਨੂੰ ਸਮਝਾ ਦੇਵੇ, ਤੁਹਾਡਾ ਸ਼ੱਕ ਨਿਕਲ ਜਾਵੇ। ਤਾਂ ਵਚਨ ਨੂੰ ਅਸੀਂ ਕਲੀਅਰ ਰੱਖਣਾ ਆ, ਚਾਹੇ ਤੁਸੀਂ ਮੈਨੂੰ ਸਿਖਾ ਦਿਓ, ਚਾਹੇ ਮੈਂ ਤੁਹਾਨੂੰ ਸਿਖਾ ਦਾਂ, ਕਿਉਂਕਿ ਮੈਂ ਕਿਹੜਾ ਬਾਈਬਲ ਸਟੱਡੀ ਲਈ ਹੈ ਵੀ ਜਿਹੜਾ ਮੈਂ ਕਹਾਂ ਮੈਨੂੰ ਬਹੁਤ ਕੁਛ ਪਤਾ ਆ। ਮੈਂ ਵੀ ਇੱਕ ਆਮ ਜਿਹੀ ਇਨਸਾਨ ਹਾਂ, ਮੈਂ ਵੀ ਆਪਣੇ ਬਿਜ਼ੀ ਸ਼ਡਿਊਲ 'ਚੋਂ ਬਹੁਤ ਮੁਸ਼ਕਿਲ ਦੇ ਨਾਲ ਸਮਾਂ ਕੱਢ ਪਾ ਰਹੀ ਹਾਂ। ਘਰ 'ਚ ਬਹੁਤ ਜ਼ਿਆਦਾ ਕੰਮ ਚੱਲ ਰਿਹਾ ਅਤੇ ਉਹਦੇ ਵਿੱਚ ਹੋ ਸਕਦਾ ਮੇਰੇ ਤੋਂ ਵੀ ਕੋਈ ਗਲਤੀ ਹੋ ਜਾਂਦੀ ਹੋਵੇ, ਪਰ ਤੁਸੀਂ ਸਾਰੇ ਮੇਰੇ ਤੋਂ ਵੱਡੇ, ਮੇਰੇ ਤੋਂ ਛੋਟੇ, ਮੇਰੇ ਭੈਣ ਭਰਾ ਜੋ ਵੀ ਨੇ, ਅਗਰ ਮੇਰੀ ਗਲਤੀ ਆ ਮੈਨੂੰ ਦੱਸੋ, ਅਗਰ ਮੈਂ ਸਹੀ ਕਰ ਰਹੀ ਹਾਂ ਤਾਂ ਵੀ ਦੱਸੋ, ਤਾਂ ਜੋ ਮੈਨੂੰ ਵੀ ਹਿੰਮਤ ਮਿਲੇ ਕਿ ਹਾਂ ਮੈਂ ਚੱਲੀ ਜਾਵਾਂ। ਅਗਰ ਕੁਛ ਗਲਤੀ ਆ ਤਾਂ ਵੀ ਦੱਸੋ ਵੀ ਹਾਂ ਮੈਂ ਉੱਥੋਂ ਆਪਣਾ ਸੁਧਾਰ ਕਰਾਂ। ਪਰ ਪਰਮੇਸ਼ਰ ਦੇ ਵਚਨ ਦੀ ਖਰੀ ਸਿੱਖਿਆ ਲਓ, ਖਰੀ ਸਿੱਖਿਆ ਦਿਓ ਅਤੇ ਖਰੀ ਸਿੱਖਿਆ ਦੇ ਅਨੁਸਾਰ ਚੱਲੋ। ਆਹੀ ਪ੍ਰਭੂ ਦਾ ਹੁਕਮ ਆ। ਹਾਲੇਲੂਇਆ। ਤਾਂ ਆਓ ਅੱਜ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਮਹਾਨ ਪਿਤਾ ਪਰਮੇਸ਼ਰ, ਸੈਨਾ ਦੇ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ। ਅੱਜ ਦੀ ਸ਼ਾਮ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਖੁਦਾਵੰਦ, ਜੋ ਰਾਤ ਭਰ ਤੁਸੀਂ ਸਾਨੂੰ ਸੰਭਾਲਿਆ ਪ੍ਰਭੂ ਜੀ, ਅੱਜ ਦੀ ਸਵੇਰ ਸਾਨੂੰ ਦਿੱਤੀ, ਅੱਜ ਦੇ ਦਿਨ ਭਰ ਤੁਸੀਂ ਸਾਨੂੰ ਸੰਭਾਲਿਆ ਔਰ ਅੱਜ ਦੀ ਸ਼ਾਮ ਫਿਰ ਤੋਂ ਸਾਨੂੰ ਦਿੱਤੀ ਖੁਦਾਵੰਦ। ਅੱਜ ਦੀ ਰਾਤ ਇਸ ਅਨਮੋਲ ਸਮਾਂ ਸਾਨੂੰ ਦਿੱਤਾ, ਜ਼ਿੰਦਗੀ ਭਰ ਵਿੱਚ ਤੁਸੀਂ ਸਾਨੂੰ ਸੰਭਾਲਿਆ ਖੁਦਾਵੰਦ, ਔਰ ਅੱਜ ਤੱਕ ਦੇ ਨਵੇਂ ਸਾਹ ਸਾਨੂੰ ਦਿੱਤੇ, ਨਵਾਂ ਮੌਕਾ, ਨਵਾਂ ਸਮਝ ਦਾ ਆਤਮਾ, ਨਵਾਂ ਗਿਆਨ, ਨਵਾਂ ਵਚਨ ਅਤੇ ਨਵੀਂ ਸਿੱਖਿਆ ਤੁਸੀਂ ਸਾਡੇ ਕੋਲ ਲੈ ਕੇ ਆਏ ਪ੍ਰਭੂ ਜੀ। ਜੋ ਤੁਹਾਡਾ ਵਚਨ ਹਰ ਪਲ, ਹਰ ਵੇਲੇ, ਹਰ ਘੜੀ ਅਤੇ ਹਰ ਟਾਈਮ ਸਾਨੂੰ ਸਿਖਾਉਂਦਾ, ਸਮਝਾਉਂਦਾ ਤੇ ਤਾੜਦਾ ਔਰ ਸੁਧਾਰਦਾ ਹੈ ਪ੍ਰਭੂ ਜੀ। ਸਾਡੀ ਮਦਦ ਕਰੋ ਤਾਂ ਜੋ ਅਸੀਂ ਇਸ ਖਰੀ ਸਿੱਖਿਆ ਨੂੰ ਪਹਿਨ ਲਈਏ, ਇਸ ਖਰੀ ਸਿੱਖਿਆ ਦੇ ਅਨੁਸਾਰ ਚੱਲਣ ਵਾਲੇ ਹੋ ਜਾਈਏ। ਅਸੀਂ ਆਪਣੇ ਕੰਨਾਂ ਦੀ ਖੁਜਲੀ ਦੇ ਅਨੁਸਾਰ ਗੱਲਾਂ ਸੁਣਨੀਆਂ ਪਸੰਦ ਨਾ ਕਰੀਏ ਪ੍ਰਭੂ ਜੀ, ਕਿਉਂਕਿ ਸਾਡੀ ਮਰਜ਼ੀ ਸੱਚਮੁੱਚ ਵਿਅਰਥ ਹੈ ਖੁਦਾਵੰਦ, ਸਾਡੀ ਸਮਝ ਇੱਕਦਮ ਨਾ ਸਮਝੀ ਜਾਈ ਹੈ ਪ੍ਰਭੂ ਜੀ। ਅਸੀਂ ਅਨੇਕਾਂ ਹੀ ਅਣਜਾਣੇ ਤੇ ਜਾਣੇ ਦੇ ਵਿੱਚ ਪਾਪ, ਗਲਤੀਆਂ, ਗੁਨਾਹ ਕਰ ਦਿੰਦੇ ਹਾਂ ਪਿਤਾ ਪਰਮੇਸ਼ਰ, ਜੋ ਸਾਡੇ ਨੁਕਸਾਨ ਦਾ ਕਾਰਨ ਨੇ ਪ੍ਰਭੂ ਜੀ। ਇਸ ਨੁਕਸਾਨ ਭਰੇ ਸਾਰੇ ਕੰਮਾਂ ਤੋਂ ਸਾਨੂੰ ਬਚਾ ਲਓ, ਬਖਸ਼ ਲਓ ਪਿਤਾ ਪਰਮੇਸ਼ਰ। ਅਸੀਂ ਪੂਰੇ ਧੀਰਜ ਦੇ ਨਾਲ ਸਿੱਖਣ, ਸੁਧਾਰਨ, ਸਿਖਾਉਣ ਅਤੇ ਤਾੜਨ ਦੇ ਵਿੱਚ ਲੱਗੇ ਰਹੀਏ ਪ੍ਰਭੂ ਜੀ। ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰੀਏ ਖੁਦਾਵੰਦ, ਅਤੇ ਅਸੀਂ ਤੁਹਾਡੀ ਖਰੀ ਸਿੱਖਿਆ ਨੂੰ ਪਹਿਨ ਲਈਏ ਪ੍ਰਭੂ ਜੀ। ਅਸੀਂ ਤੁਹਾਡੀਆਂ ਖਰੀਆਂ ਗੱਲਾਂ ਨੂੰ ਸੁਣਨਾ ਪਸੰਦ ਕਰੀਏ ਅਤੇ ਉਹਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਣਾ ਪਸੰਦ ਕਰੀਏ ਪਿਤਾ ਪਰਮੇਸ਼ਰ। ਮਹਾਨ ਪਿਤਾ ਜੀ, ਸੱਚਮੁੱਚ ਖੁਦਾਵੰਦ ਤੁਸੀਂ ਸਾਨੂੰ ਵਚਨ ਦੇ ਵਿੱਚ ਕਿਹਾ ਆ ਕਿ ਸੁਚੇਤ ਰਹੋ ਅਤੇ ਦੁੱਖ ਝੱਲੋ। ਖੁਦਾਵੰਦ, ਅਗਰ ਸਾਡੀ ਜ਼ਿੰਦਗੀ 'ਚ ਕੋਈ ਦੁੱਖ, ਚਿੰਤਾ, ਪਰੇਸ਼ਾਨੀਆਂ ਨੇ ਪ੍ਰਭੂ ਜੀ, ਇਹਨਾਂ ਸਾਰੇ ਦੁੱਖਾਂ, ਚਿੰਤਾ, ਪਰੇਸ਼ਾਨੀਆਂ ਦੇ ਵਿੱਚ ਵੀ ਸਾਨੂੰ ਧਾਰਮਿਕਤਾ ਦੀ ਖਰੀ ਚਾਲ ਚੱਲਣ ਵਿੱਚ ਸਾਡੀ ਮਦਦ ਕਰਨਾ। ਖੁਦਾਵੰਦ, ਮਦਦ ਕਰੋ ਕਿ ਅਸੀਂ ਤੁਹਾਡੇ ਕੰਮਾਂ ਦੇ ਵੱਲ ਹੱਥ ਵਧਾਈਏ, ਤੁਹਾਡੇ ਰਾਹਾਂ ਦੇ ਵੱਲ ਵਧਦੇ ਜਾਈਏ, ਤੁਹਾਡੀ ਕਿਰਪਾ ਨੂੰ ਪ੍ਰਾਪਤ ਕਰੀਏ ਤੇ ਆਪਣੇ ਆਪ ਨੂੰ ਖੁਸ਼ ਕਰਨ ਦੇ ਲਈ ਨਹੀਂ, ਪਰ ਤੁਹਾਨੂੰ ਖੁਸ਼ ਕਰਨ ਦੇ ਲਈ ਮਿਹਨਤ ਕਰੀਏ, ਸੇਵਕਾਈ ਨੂੰ ਪੂਰਿਆਂ ਕਰੀਏ, ਦੂਜਿਆਂ ਲਈ ਪ੍ਰਾਰਥਨਾ ਕਰੀਏ, ਸਵਰਗ ਦੇ ਪ੍ਰਤੀਫਲ ਨੂੰ ਪ੍ਰਾਪਤ ਕਰੀਏ, ਵਿਅਰਥ ਦੇ ਕੰਮਾਂ ਤੋਂ ਬਚਾ ਲਏ ਜਾਈਏ। ਖੁਦਾਵੰਦ, ਅਸੀਂ ਸਭ ਦੇ ਸਭ ਤੁਹਾਡੀ ਧਾਰਮਿਕਤਾ ਦੇ ਵਿੱਚ ਵਧਦੇ ਜਾਈਏ। ਪਿਤਾ ਪਰਮੇਸ਼ਰ, ਅਸੀਂ ਪਾਪਾਂ ਦੇ ਯੋਗ ਨਹੀਂ, ਸਜ਼ਾ ਦੇ ਯੋਗ ਨਹੀਂ, ਪਰ ਕਿਰਪਾ ਦੇ ਯੋਗ ਫਲ ਲੈ ਕੇ ਆਈਏ। ਮਹਾਨ ਪਿਤਾ ਜੀ, ਤੁਹਾਡੀ ਦਇਆ, ਕਿਰਪਾ, ਆਸ਼ੀਸ਼, ਬਰਕਤ ਨੂੰ ਮੰਗਦੇ ਹੋਏ ਪ੍ਰਭੂ ਜੀ, ਦੁਆ ਕਰਦੇ ਉਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਲਈ ਜਿਨ੍ਹਾਂ ਨੇ ਆਪਣੀ ਪ੍ਰੇਅਰ ਰਿਕੁਐਸਟ ਤੁਹਾਡੀ ਹਜ਼ੂਰੀ ਦੇ ਵਿੱਚ ਭੇਜੀ ਹੈ ਪ੍ਰਭੂ ਜੀ।
ਦੁਆ ਕਰਦੇ ਮਹਾਨ ਖੁਦਾਵੰਦ, ਤੁਹਾਡੀ ਬੇਟੀ ਸਵੀਟਾ ਲਈ ਪ੍ਰਭੂ ਜੀ, ਜੋ ਵੀ ਇਹਨਾਂ ਦੇ ਘਰ ਪਰਿਵਾਰ ਵਿੱਚ ਕਿਸੇ ਵੀ ਤਰ੍ਹਾਂ ਦਾ ਕਲੇਸ਼ ਸੀ ਖੁਦਾਵੰਦ, ਜਿਹਦੇ ਕਰਕੇ ਉਹ ਆਪਣੇ ਘਰ ਨੂੰ ਛੱਡ ਕੇ ਜਾ ਚੁੱਕੇ ਨੇ ਖੁਦਾਵੰਦਾ, ਉਹ ਜਿਸ ਵੀ ਜਗ੍ਹਾ ਤੇ ਨੇ ਪਿਆਰੇ ਪ੍ਰਭੂ ਜੀ, ਉਸ ਭੈਣ ਦੇ ਮਨ ਨੂੰ ਤੁਸੀਂ ਬਦਲਣਾ ਪਿਆਰੇ ਪ੍ਰਭੂ ਜੀ, ਤਾਂ ਜੋ ਆਪਣੇ ਘਰ ਵਾਪਸ ਆ ਸਕਣ ਖੁਦਾ। ਸਤਵਿੰਦਰ ਕੌਰ ਲਈ ਦੁਆ ਕਰਦੇ ਪ੍ਰਭੂ ਜੀ, ਉਹਨਾਂ ਦੀ ਬਾਡੀ ਦੇ ਵਿੱਚ ਹੋਣ ਵਾਲੀਆਂ ਸਾਰੀਆਂ ਦਰਦਾਂ, ਪੀੜਾਂ, ਬਿਮਾਰੀਆਂ ਤੋਂ ਇਸ ਭੈਣ ਨੂੰ ਆਜ਼ਾਦ ਕਰੋ ਖੁਦਾਵੰਦ। ਬੇਬੀ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਸ ਭੈਣ ਦੀ ਬੇਟੀ ਦੀ ਮੈਰਿਜ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ ਖੁਦਾਵੰਦ, ਉਹ ਸਾਰੀਆਂ ਰੁਕਾਵਟਾਂ ਨੂੰ ਦੂਰ ਕਰੋ ਪਿਆਰੇ ਪਰਮੇਸ਼ਰ, ਔਰ ਉਹਨਾਂ ਦੀ ਮੈਰਿਜ ਨੂੰ ਚੰਗੇ ਤਰੀਕੇ ਨਾਲ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਖੁਦਾ। ਸਾਰੇ ਬੰਧਨਾਂ, ਰੁਕਾਵਟਾਂ ਤੋਂ ਆਜ਼ਾਦ ਕਰਕੇ ਨਵੇਂ ਰਾਸਤਿਆਂ ਨੂੰ ਖੋਲ੍ਹਣਾ ਪਿਆਰੇ ਪ੍ਰਭੂ ਜੀ। ਦੁਆ ਕਰਦੇ ਹਾਂ ਜਸਪ੍ਰੀਤ ਸਿੰਘ ਦੇ ਲਈ ਖੁਦਾਵੰਦ, ਜੋ ਉਹ ਹਸਪੀਟਲ 'ਚ ਨੇ ਖੁਦਾਵੰਦ, ਜਦ ਤੁਸੀਂ ਉਹਨਾਂ ਨੂੰ ਚੰਗੀ ਸਿਹਤ ਨਾਲ ਬਲੈਸ ਕੀਤਾ ਖੁਦਾਵੰਦ, ਹੁਣ ਉਸ ਹਸਪੀਟਲ ਤੋਂ ਫ੍ਰੀ ਹੋਣ ਵਿੱਚ ਵੀ ਉਹਨਾਂ ਦੀ ਮਦਦ ਕਰੋ ਪਿਆਰੇ ਪ੍ਰਭੂ ਜੀ। ਸਲੀਮ ਲਈ ਦੁਆ ਕਰਦੇ ਹਾਂ, ਇਸ ਭਰਾ ਨੂੰ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦਿਓ ਖੁਦਾਵੰਦ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਤੋਂ ਆਜ਼ਾਦ ਕਰੋ ਪਿਤਾ ਜੀ। ਦੁਆ ਕਰਦੇ ਮੇਰੇ ਮਹਾਨ ਪਿਆਰੇ ਪਰਮੇਸ਼ਰ, ਤੁਹਾਡੀ ਬੇਟੀ ਬਿਮਲਾ ਲਈ ਖੁਦਾਵੰਦ, ਇਸ ਭੈਣ ਨੂੰ ਬੇਬੀ ਦੇ ਨਾਲ ਬਲੈਸ ਕਰੋ ਖੁਦਾ, ਇਹਨਾਂ ਦੇ ਕੁੱਖ ਨੂੰ ਬਲੈਸ ਕਰੋ ਖੁਦਾ, ਸਰੀਰਕ ਕਮੀਆਂ, ਘਟੀਆਂ, ਕਮਜ਼ੋਰੀਆਂ, ਰੋਗਾਂ, ਬਿਮਾਰੀਆਂ ਨੂੰ ਦੂਰ ਕਰੋ ਮੇਰੇ ਮਹਾਨ ਖੁਦਾਵੰਦ। ਰਵੀ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਨਸ਼ਾ ਕਰਦੇ ਨੇ ਖੁਦਾ, ਔਰ ਨਸ਼ੇ ਦੇ ਕਾਰਨ ਇਹ ਚੋਰੀ ਵੀ ਕਰਦੇ ਨੇ ਪਿਆਰੇ ਪ੍ਰਭੂ ਜੀ, ਇਸ ਭਰਾ ਦੇ ਮਨ ਨੂੰ ਬਦਲੋ ਪਿਆਰੇ ਪਰਮੇਸ਼ਰ, ਤਾਂ ਜੋ ਇਹ ਹਰ ਤਰ੍ਹਾਂ ਦੀ ਚੋਰੀ ਤੋਂ ਆਜ਼ਾਦ ਕੀਤੇ ਜਾਣ ਔਰ ਨਸ਼ੇ ਦੀ ਸਪਿਰਿਟ ਤੋਂ ਫ੍ਰੀ ਕੀਤੇ ਜਾਣ ਖੁਦਾ। ਪਿੰਕੀ ਲਈ ਦੁਆ ਕਰਦੇ ਖੁਦਾਵੰਦ, ਜੋ ਸ਼ੂਗਰ ਹੈ ਪਿਤਾ ਪਰਮੇਸ਼ਰ, ਹਰ ਇੱਕ ਸ਼ੂਗਰ ਦੀ ਬਿਮਾਰੀ ਤੋਂ ਇਹ ਭੈਣ ਆਜ਼ਾਦ ਕੀਤੀ ਜਾਵੇ। ਇਹਨਾਂ ਦੇ ਲੱਤਾਂ ਤੇ ਬਾਡੀ ਦੇ ਵਿੱਚ ਹੋਣ ਵਾਲਾ ਸਾਰਾ ਦਰਦ ਯੀਸ਼ੂ ਨਾਮ 'ਚ ਬੰਦ ਹੋ ਜਾਵੇ ਮਹਾਨ ਖੁਦਾ। ਰੋਹਿਤ ਲਈ ਦੁਆ ਕਰਦੇ ਖੁਦਾਵੰਦ, ਜੋ ਨਸ਼ਾ ਕਰਦੇ ਨੇ ਪਿਆਰੇ ਪ੍ਰਭੂ ਜੀ, ਹਰ ਇੱਕ ਡਰਿੰਕਿੰਗ ਹੈਬਿਟ ਇਹਨਾਂ ਦੀ ਜ਼ਿੰਦਗੀ 'ਚੋਂ ਕੈਂਸਲ ਹੋ ਜਾਵੇ ਪਿਆਰੇ ਪ੍ਰਭੂ। ਜਤਿੰਦਰ ਸਿੰਘ ਲਈ ਦੁਆ ਕਰਦੇ ਖੁਦਾ, ਇਹਨਾਂ ਦੀ ਮੈਰਿਜ ਦੇ ਵਿੱਚ ਆਪਣੀ ਸਹਾਇਤਾ ਨੂੰ ਭੇਜੋ ਪ੍ਰਭੂ ਜੀ, ਜਿਸ ਵੀ ਸੱਚੀ ਸਹਾਇਕਾ ਨੂੰ ਤੁਸੀਂ ਇਹਨਾਂ ਲਈ ਬਣਾਇਆ ਪਿਆਰੇ ਪਰਮੇਸ਼ਰ, ਉਸ ਸਹਾਇਕ ਨੂੰ ਇਸ ਭਰਾ ਦੀ ਜ਼ਿੰਦਗੀ 'ਚ ਭੇਜੋ ਪਿਆਰੇ ਪਰਮੇਸ਼ਰ। ਲਵ ਕੁਸ਼ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦੇ ਕੇਸ ਚੱਲ ਰਹੇ ਪਿਤਾ ਪਰਮੇਸ਼ਰ, ਉਸ ਹਰ ਇੱਕ ਕੇਸ ਤੋਂ ਇਹਨਾਂ ਨੂੰ ਫ੍ਰੀ ਕਰੋ ਪ੍ਰਭੂ ਜੀ। ਸੁਖਵਿੰਦਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੇ ਲਾਇਸੈਂਸ ਦੇ ਵਿੱਚ ਡਿਲੇ ਹੋ ਰਿਹਾ ਖੁਦਾ, ਜਿਹੜਾ ਲਾਇਸੈਂਸ ਕਿਸੇ ਵੀ ਜਗ੍ਹਾ ਤੇ ਫਸਿਆ ਹੋਇਆ ਪਿਆ ਪ੍ਰਭੂ, ਉਹ ਲਾਇਸੈਂਸ ਇਸ ਭਰਾ ਨੂੰ ਮਿਲਣ 'ਚ ਇਹਨਾਂ ਦੀ ਮਦਦ ਕਰਨਾ।
ਸਤਵਿੰਦਰ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਵੀ ਇਹਨਾਂ ਦੀ ਜ਼ਿੰਦਗੀ 'ਚ ਚਿੰਤਾ ਪਰੇਸ਼ਾਨੀਆਂ ਨੇ ਖੁਦਾ, ਇਹਨਾਂ ਦੀ ਜ਼ਿੰਦਗੀ ਦੀ ਹਰ ਇੱਕ ਪ੍ਰੋਬਲਮ, ਹਰ ਇੱਕ ਬੋਝ, ਹਰ ਡਿਪਰੈਸ਼ਨ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ 'ਚੋਂ ਦੂਰ ਹੋ ਜਾਵੇ। ਪਵਨ ਦੇ ਲਈ ਦੁਆ ਕਰਦੇ ਪਿਆਰੇ ਪਰਮੇਸ਼ਰ, ਜੋ ਇਹ ਨਸ਼ਾ ਕਰਦੇ ਅਤੇ ਮਸੀਹ ਦੇ ਵਿਰੋਧੀ ਨੇ ਖੁਦਾ, ਤੁਹਾਡੇ ਨਾਮ ਦੇ ਵਿਸ਼ਵਾਸੀ ਹੋ ਜਾਣ ਪਿਆਰੇ ਪ੍ਰਭੂ, ਔਰ ਹਰ ਇੱਕ ਨਸ਼ੇ ਤੋਂ ਆਜ਼ਾਦ ਕਰਨ ਅਤੇ ਜਾਣ ਲੈਣ ਕਿ ਯਹੋਵਾ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਅਭਿਜੀਤ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਪੜ੍ਹਨ ਲਿਖਣ 'ਚ ਕਮਜ਼ੋਰ ਨੇ ਖੁਦਾ, ਇਹਨਾਂ ਦੀ ਪੜ੍ਹਾਈ ਦੇ ਵਿੱਚ ਇਹਨਾਂ ਨੂੰ ਬੁੱਧ, ਸਮਝ, ਗਿਆਨ ਦੇਣਾ ਖੁਦਾਵੰਦ। ਹਰਵਿੰਦਰ ਸਿੰਘ ਲਈ ਦੁਆ ਕਰਨਾ, ਜੋ ਇਹ ਲੜਾਈ ਕਰਦੇ ਨੇ ਪਿਆਰੇ ਪਰਮੇਸ਼ਰ, ਘਰ ਵਿੱਚ ਬਹੁਤ ਜ਼ਿਆਦਾ ਕਲੇਸ਼ ਕਰਦੇ ਨੇ ਖੁਦਾ, ਉਸ ਹਰ ਇੱਕ ਲੜਾਈ ਕਲੇਸ਼ ਤੋਂ ਆਜ਼ਾਦ ਕਰੋ ਖੁਦਾ। ਜੋ ਆਪਣੇ ਪਰਿਵਾਰ ਤੋਂ ਟੁੱਟ ਗਏ ਨੇ ਪਿਤਾ ਪਰਮੇਸ਼ਰ, ਇਹਨਾਂ ਦਾ ਆਪਣੇ ਪਰਿਵਾਰ ਨਾਲ ਫਿਰ ਤੋਂ ਮੇਲ ਮਿਲਾਪ ਕਰੋ ਪਿਤਾ ਪਰਮੇਸ਼ਰ, ਇਹਨਾਂ ਦੇ ਮਨ ਨੂੰ ਬਦਲੋ, ਹਲੀਮ ਕਰੋ ਪਿਆਰੇ ਪ੍ਰਭੂ। ਜਗਦੀਸ਼ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਨਸ਼ਾ ਕਰਦੇ ਨੇ ਪਿਆਰੇ ਪ੍ਰਭੂ, ਹਰ ਉਹ ਨਸ਼ੇ ਦੀ ਆਦਤ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਪਿਆਰੇ ਪਿਤਾ, ਇਹ ਮਸੀਹ ਪਰਮੇਸ਼ਰ ਦੇ ਭੈ ਦੇ ਵਿੱਚ ਚੱਲਣ ਵਾਲੇ ਹੋਣ ਖੁਦਾਵੰਦ। ਸੰਦੀਪ ਲਈ ਦੁਆ ਕਰਦੇ ਹਾਂ, ਹੱਥ ਦੇ ਕੰਮਾਂ 'ਚ ਬਰਕਤ ਔਰ ਆਸ਼ੀਸ਼ ਦਿਓ ਖੁਦਾ, ਨਵੇਂ ਕਾਰੋਬਾਰਾਂ ਨਾਲ ਬਲੈਸ ਕਰੋ। ਅੰਜਨਾ ਲਈ ਦੁਆ ਕਰਦੇ ਖੁਦਾ, ਇਸ ਭੈਣ ਨੂੰ ਹਰ ਤਰ੍ਹਾਂ ਦੇ ਰੋਗ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਨਾਲ ਬਲੈਸ ਕਰੋ, ਬਰਕਤ ਦਿਓ ਖੁਦਾਵੰਦ। ਸਨੀ ਲਈ ਦੁਆ ਕਰਦੇ ਹਾਂ, ਜੋ ਇਹ ਨਵਾਂ ਕੰਮ ਸ਼ੁਰੂ ਕਰਨ ਜਾ ਰਹੇ ਨੇ ਖੁਦਾ, ਇਸ ਨਵੇਂ ਕਾਰੋਬਾਰ ਵਿੱਚ ਵਾਧਾ ਕਰੋ ਪਿਤਾ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਕਾਰੋਬਾਰ ਦੇ ਵਿੱਚ ਬਰਕਤ ਦੇਣਾ ਖੁਦਾਵੰਦ। ਦੁਆ ਕਰਦੇ ਪਿਆਰੇ ਪਰਮੇਸ਼ਰ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪ੍ਰਭੂ ਜੀ, ਇਹ ਜਲ ਤੇਲ ਨੂੰ ਤੁਹਾਡੇ ਪਾਕ ਜ਼ਿੰਦਾ ਲਹੂ ਦੇ ਵਿੱਚ ਬਲੈਸ ਕਰਦੇ ਨੇ ਖੁਦਾਵੰਦ। ਤੁਹਾਡਾ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਵਾਲਾ ਹੱਥ ਇਹਨਾਂ ਨੂੰ ਛੂਹੇ ਪਿਤਾ, ਔਰ ਅੱਜ ਇਹ ਜੋ ਜਿੰਦਾ ਲਹੂ ਇਹਨਾਂ ਘਰਾਂ ਪਰਿਵਾਰਾਂ 'ਚ ਨਵੀਂ ਜ਼ਿੰਦਗੀ ਨੂੰ ਲੈ ਕੇ ਆਵੇ ਪਿਆਰੇ ਪ੍ਰਭੂ ਜੀ। ਇਹ ਸਾਮਰਥੀ ਲਹੂ ਦੇ ਵਸੀਲੇ ਸਭ ਦੇ ਸਭ ਆਜ਼ਾਦ ਕੀਤੇ ਜਾਣ ਖੁਦਾ। ਤੁਹਾਡੀ ਦਇਆ, ਕਿਰਪਾ, ਭਲਾਈ ਇਸ ਪਾਕ ਲਹੂ ਦੇ ਵਸੀਲੇ ਇਹਨਾਂ ਘਰਾਂ ਦੇ ਵਿੱਚ ਉਤਰ ਆਵੇ ਪਿਤਾ ਪਰਮੇਸ਼ਰ। ਸਾਰੇ ਬੰਧਨਾਂ ਤੋਂ ਆਜ਼ਾਦ ਕਰਦੇ, ਤੁਹਾਡੀ ਦਇਆ, ਕਿਰਪਾ, ਭਲਾਈ ਨੂੰ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।